ਮੰਮਾ।
ਹਾਂ ਪੁੱਤ।
ਮੈਂ ਨਾਨਕੇ ਜਾਣਾ, ਮੇਰੀਆਂ ਸਾਰੀਆਂ ਸਹੇਲੀਆਂ ਨਾਨਕੇ ਚਲ ਗਈਆਂ।
ਨਾਨਕੇ ਜਾਣਾ ਸੀ ਮੇਰੇ ਪੁੱਤ ਨੇ? ਚੱਲ ਕੋਈ ਗੱਲ ਨਹੀਂ, ਮੈਂ ਨਾ ਤੇਰੇ ਪਾਪਾ ਨਾਲ ਗੱਲ ਕਰਦੀ ਆ, ਫਿਰ ਆਪਾਂ ਨਾਨਕੇ ਚੱਲਾਂਗੇ।
ਠੀਕ।
ਜਾ ਖੇਡ ਲਾ। ਇਹਨੂੰ ਤਾਂ ਮੈਂ ਕਹਿਤਾ ਨਾਨਕੇ, ਕਹਿਤਾ ਵੀ ਨਾਨਕੇ ਚੱਲਾਂਗੇ, ਪਰ ਨਾਨਕੇ ਜਾਵਾਂਗੇ ਕਿਵੇਂ? ਪੂਰਾ 1 ਸਾਲ ਹੋ ਗਿਆ ਬੇਬੇ ਬਾਪੂ ਤੋਂ ਬਾਅਦ ਮੈਂ ਤਾਂ ਕਦੇ ਗਈ ਵੀ ਨਹੀਂ। ਭਾਬੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ ਹੁਣ ਨਾ। ਚੱਲ ਕੋਈ ਗੱਲ ਨਹੀਂ, ਮੈਂ ਨਾ ਇਹਨਾਂ ਨਾਲ ਗੱਲ ਕਰਦੀ ਆ, ਫਿਰ ਦੇਖਦੀ ਆ। ਦੇਖ ਲਾ ਲੈ, ਇੰਨਾ ਟਾਈਮ ਹੋ ਗਿਆ, ਆਪ ਤੋਂ ਤਾਂ ਹੈ ਹੀ ਨਹੀਂ ਵੀ ਉੱਠ ਜਾਣ। ਹੈਲੋ, ਉੱਠ ਜਾਓ ਹੁਣ, ਟਾਈਮ ਦੇਖ ਲਓ ਕਿੰਨਾ ਹੋ ਰਿਹਾ। ਸੁਣ ਲਓ ਗੱਲ।
ਹੂੰ, ਉਹ ਯਾਰ ਪੈ ਜਾਣ ਦੇ।
ਕੀ ਪੈ ਜਾਣ? ਚੰਗਾ ਫਿਰ ਮੇਰੀ ਗੱਲ ਤਾਂ ਸੁਣ ਲਓ।
ਪਹਿਲਾਂ ਚਾਹ ਲਿਆ ਯਾਰ, ਫਿਰ ਸੁਣ।
ਇੱਕ ਤਾਂ ਇਹਨਾਂ ਦੀ ਚਾਹ, ਸਵੇਰ ਦੀ ਦੋ ਵਾਰੀ ਚਾਹ ਪਿਆ ਤੇ ਉੱਠੇ ਫੇਰ ਵੀ ਨਹੀਂ। ਲੈ ਕੇ ਆ। ਦੇਖ ਲਓ, ਉੱਠੇ ਨਹੀਂ ਹੈਗੇ, ਮੈਂ ਚਾਹ ਵੀ ਲੈ ਕੇ ਆ ਗਈ। ਲੈ ਹੁਣ ਤਾਂ ਚਾਹ ਪੀ ਲਓ, ਹੁਣ ਤਾਂ ਮੈਂ ਚਾਹ ਲੈ ਆਈ। ਸੁਣ ਲਓ, ਚਾਹ ਪੀ ਲਓ।
ਲੈ ਆਈ?
ਹਾਂਜੀ। ਤੁਹਾਨੂੰ ਵੀ ਨਾ ਜਿੰਨਾ ਟਾਈਮ ਮੈਂ ਠਾਵਾਂ ਨਾ, ਆਪ ਤੋਂ ਤਾਂ ਜਮਾ ਹੀ ਨਹੀਂ ਉੱਠਦੇ। ਆ ਲੈ ਫੜੋ ਚਾਹ। ਚਾਹ ਨਾ ਡੋਲ ਦਿਓ।
ਕੀ ਗੱਲ ਗਗਨ, ਚੁੱਪ ਜੀ ਕਰੀ ਬੈਠੀ ਅੱਜ?
ਕੁਛ ਨਹੀਂ ਬਸ।
ਦੱਸ ਯਾਰ, ਕੀ ਹੋ ਗਿਆ? ਹਾਂ।
ਮੈਂ ਨਾ ਤੁਹਾਨੂੰ ਐ ਕਹਿੰਦੀ ਸੀਗੀ, ਆਪਣੀ ਲਵੀ ਨਾ ਨਾਨਕੇ ਜਾਣ ਨੂੰ ਕਹਿੰਦੀ ਆ। ਉਹ ਕਹਿੰਦੀ ਸਾਰੀਆਂ ਨਾ ਮੇਰੀਆਂ ਸਹੇਲੀਆਂ ਨਾਨਕੇ ਵਗ ਗਈਆਂ।
ਅੱਛਾ।
ਵੀ ਮੈਂ ਵੀ ਨਾਨਕੇ ਜਾਣਾ। ਹੁਣ ਤੁਸੀਂ ਦੱਸੋ ਮੈਂ ਕੀ ਕਰਾਂ?
ਚੱਲ ਕੋਈ ਨਾ ਗਗਨ, ਫਿਰ ਤੂੰ ਜਾਇਆ ਹਨਾ, ਬੇਬੇ ਬਾਪੂ ਤੋਂ ਬਾਅਦ ਤੂੰ ਗਈ ਵੀ ਨਹੀਂ, ਤੇ ਨਾਲੇ ਲਵੀ ਦਾ ਮਨ ਕੁਛ ਹੋਰ ਹੋ ਜੂ ਹਨਾ।
ਤੁਹਾਨੂੰ ਭਾਬੀ ਦੇ ਸੁਭਾਅ ਦਾ ਤਾਂ ਪਤਾ ਹੀ ਹੈ ਨਾ।
ਚੱਲ ਕੋਈ ਨਾ, ਤੂੰ ਜ਼ਿਆਦਾ ਟਾਈਮ ਨਾ ਲਾ ਕੇ ਆਈਂ, ਇੱਕ ਦੋ ਦਿਨ ਲਾਇਆ।
ਸੱਚੀ?
ਲੈ।
ਫਿਰ ਤੁਸੀਂ ਸਾਨੂੰ ਛੱਡਿਆ ਹੋਗਾ ਨਾ?
ਕੋਈ ਨਾ, ਮੈਂ ਛੱਡਿਆ, ਠੀਕ ਹੈ।
ਫਿਰ ਮੈਂ ਤਿਆਰ ਹੋ ਜਾ?
ਹੋ ਜਾਓ ਜੀ, ਹੋ ਜਾਓ।
ਫਿਰ ਤੁਸੀਂ ਵੀ ਹੁਣ ਛੇਤੀ ਛੇਤੀ ਚਾਹ ਪੀ ਲਓ, ਠੰਡੀ ਹੋ ਗਈ ਦੇਖ ਲਓ ਜਮੀ। ਫਿਰ ਨਾਲੇ ਤੁਸੀਂ ਤਿਆਰ ਹੋ ਜਿਓ, ਠੀਕ ਹੈ?
ਜਾਂ ਤਾਂ ਮੈਂ ਪੀ ਲੈਣਾ ਤੇ ਤੁਸੀਂ ਹੋ ਜਾਓ ਰੈਡੀ, ਠੀਕ ਹੈ?
ਹਾਂਜੀ।
ਗਗਨ, ਹੋ ਜਾ ਯਾਰ ਤਿਆਰ, ਹੁਣ ਤੋਂ ਤੂੰ ਮੇਰੀ ਜਾਨ ਵੱਢ ਕੇ ਖਾਧੀ ਪਈ ਸੀ।
ਦੇਖਿਓ, ਹੋਈ ਤਾਂ ਜਾਂਦੀ ਆ ਹੁਣ। ਦੱਸ ਹੁਣ ਮੈਂ ਫਿਰ ਵੀ ਇੰਨੇ ਟਾਈਮ ਬਾਅਦ ਆਪਣੇ ਘਰੇ ਜਾਊਂਗੀ।
ਚੱਲ।
ਤਿਆਰ ਤਾਂ ਹੋ ਜਾਣ ਦੋ।
ਚੱਲ ਨਾਲੇ ਦੇਖ ਉਹਨੂੰ, ਲਵੀ ਨੂੰ ਦੇਖ, ਉਹਨੂੰ ਵੀ ਤਿਆਰ ਕਰ ਫਿਰ।
ਆਪ ਪਾ ਲਓ ਕੱਪੜੇ, ਨਾਲੇ ਤੁਹਾਡੇ ਬਟਨ ਤਾਂ ਹੁਣ ਤੱਕ ਲੱਗੇ ਨਹੀਂ।
ਉਹ ਮੈਂ ਤਾਂ ਯਾਰ ਰੈਡੀ ਆ, ਤੂੰ ਕਿਹੜੇ ਟਾਈਮ ਦੀ ਕਹੀ ਜਾਂਦੀ ਆ, ਹਜੇ ਤੱਕ ਤਿਆਰ ਨਹੀਂ ਹੋਈ ਤੂੰ।
ਬਸ ਫਿਰ ਮੈਂ ਵੀ ਤਿਆਰ ਆ, ਲਵੀ ਵੀ ਤਿਆਰ ਆ, ਚੱਲਦੇ ਆ ਆਪਾਂ।
ਕਿੱਥੇ ਆ ਯਾਰ? ਰੋਟੀ ਲੈ ਕੇ ਆ।
ਨਾ ਤੁਸੀਂ ਕਿੱਥੋਂ ਆਏ ਹੋ?
ਜੇ ਕੰਮ ਗਿਆ ਸੀ ਕੋਈ ਯਾਰ ਮੈਂ।
ਕੰਮ ਗਿਆ ਸੀ ਕੋਈ, ਟਾਈਮ ਸਿਰ ਘਰੇ ਆ ਜਾਇਆ ਕਰੋ, ਟਾਈਮ ਸਿਰ ਕੋਈ ਰੋਟੀ ਪਾਣੀ ਖਾ ਲਿਆ ਕਰੋ।
ਉਹ ਯਾਰ ਲੱਗ ਗਿਆ ਟਾਈਮ, ਹੁਣ ਕੀ ਕਰੀਏ ਬਾਹਰੇ।
ਟਾਈਮ ਲੱਗ ਗਿਆ? ਟਾਈਮ ਦੇਖਿਆ ਤੁਸੀਂ? 12 ਵਜੇ ਪਏ ਹੈਗੇ ਆ।
ਉਹ ਮੈਨੂੰ ਪਤਾ ਗਾ ਟਾਈਮ ਦਾ, ਹੁਣ ਮੈਂ ਕੀ ਕਰਾਂ ਯਾਰ, ਉੱਥੇ ਟਾਈਮ ਲੱਗ ਗਿਆ, ਕੰਮ ਸੀਗਾ ਕੋਈ।
ਨਾ ਇਹੋ ਜਿਹਾ ਕਿਹੜਾ ਕੰਮ ਸੀ ਤੁਹਾਨੂੰ?
ਉਹ ਯਾਰ ਕੰਮ 100 ਕੰਮ ਹੁੰਦਾ ਬੰਦੇ ਨੂੰ, ਹੁਣ ਤੈਨੂੰ ਕੱਲਾ ਕੱਲਾ ਕੰਮ ਦੱਸਾਂ।
ਨਾ ਇਹੋ ਜਿਹਾ ਕਿਹੜਾ ਕੰਮ ਸੀ ਜਿਹੜਾ ਮੈਨੂੰ ਨਹੀਂ ਦੱਸ ਸਕਦੇ ਤੁਸੀਂ?
ਉਹ ਯਾਰ ਕੰਮ ਹੁੰਦੇ ਨੇ, ਤੂੰ ਰੋਟੀ ਲਿਆ, ਬਾਹਲੀਆਂ ਗੱਲਾਂ ਨਾ ਮਾਰ, ਠੀਕ ਹੈ ਨਾ? ਆਹ ਟਾਈਮ ਆਇਆ ਪਿਆ, ਕਿਹੜਾ ਰੋਟੀ ਦੀ ਭੁੱਖ ਲੱਗੀ ਹੋਈ ਆ।
ਹੁਣ ਤਾਂ ਤੁਹਾਨੂੰ ਲੱਗਣਾ ਹੀ ਹੈ ਕਿਹੜਾ ਟਾਈਮ ਆ ਗਿਆ ਹੈਗਾ।
ਹੁਣ ਤੈਨੂੰ ਗੱਲਾਂ ਹੋ ਰਹੀਆਂ ਨੇ। ਹੁਣ ਯਾਰ 100 ਕੰਮ ਹੁੰਦਾ ਬੰਦੇ ਨੂੰ। ਆਹ 11 ਵੱਜ ਚੁੱਕੇ ਯਾਰ, ਰੋਟੀ ਰੋਟੀ ਦਾ ਕੋਈ ਨੌ ਤੇ ਨਹੀਂ ਹੈਗਾ ਇੱਥੇ।
ਦੇਖ ਲਓ, ਉਹ ਆ ਗਿਆ ਸਾਹਮਣੇ ਘਰ। ਲੈ ਪੁੱਤ, ਆ ਗਿਆ ਤੇਰੇ ਨਾਨਕਿਆਂ ਦਾ ਘਰ। ਸੱਚੀ ਮੈਨੂੰ ਬਹੁਤ ਖੁਸ਼ੀ ਹੋਈ ਜਾਂਦੀ ਆ।
ਚਲੋ ਪੁੱਤ,
ਆ ਜਾਓ,
ਚੱਲ ਪੁੱਤ।
ਆ ਜਾਓ, ਬੰਦ ਕਰ ਦੋ ਇਹਨੂੰ ਤਾਂ। ਵੀਰੇ, ਭਾਬੀ, ਆ ਜਾਓ ਜੀ। ਵੀਰੇ, ਸਤਿ ਸ਼੍ਰੀ ਅਕਾਲ।
ਹੋਰ ਠੀਕ ਆ ਭੈਣੇ?
ਭੂਆ ਸਤਿ ਸ੍ਰੀ ਅਕਾਲ।
ਹੋਰ ਪੁੱਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਆਓ ਜੀ ਪ੍ਰਾਹੁਣਾ ਸਾਹਿਬ, ਹੋਰ ਠੀਕ ਹੋ?
ਠੀਕ ਠਾਕ? ਹਾਂ ਵਧੀਆ, ਕੰਮ ਕਰ ਵਧੀਆ ਵਧੀਆ, ਬਹੁਤ ਸੋਹਣਾ ਚੱਲ
ਕੰਮ ਕਾਰ ਵਧੀਆ ਚੱਲਦਾ? ਉਹ ਚਲੋ ਆ ਜਾ ਵੀ ਪੁੱਤ, ਪਾਣੀ ਪੂਣੀ।
ਆ ਜਾਓ ਪੁੱਤ।
ਹੋਰ ਦੱਸ, ਧੁੱਪ ਧੱਪ ਤੋਂ ਠੀਕ ਆ?
ਠੀਕ ਠਾਕ ਵਧੀਆ। ਠੀਕ ਆ, ਠੀਕ ਆ, ਠੀਕ ਆ, ਵਧੀਆ।
ਹਾਂ, ਤਕੜਾ ਰਿਹਾ ਕਰ। ਹੋਰ ਪ੍ਰਾਹੁਣਾ ਠੀਕ ਆ?
ਹਾਂ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਮਾਮੀ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ। ਹੋਰ ਕਿਵੇਂ, ਠੀਕ ਆ?
ਆ ਜਾ ਪੁੱਤ, ਉਰੇ ਆ ਜਾ।
ਹਾਂ ਭਾਬੀ, ਮੈਂ ਠੀਕ ਆ, ਤੁਸੀਂ ਦੱਸੋ?
ਬਸ ਠੀਕ ਆ। ਅੱਜ ਬਿਨਾਂ ਦੱਸੇ ਤੋਂ ਹੀ ਆ ਗਏ।
ਲੈ ਭਾਬੀ, ਆਪਣੇ ਘਰ 'ਚ ਵੀ ਕਿਤੇ ਹੁਣ ਦੱਸ ਕੇ ਆਉਣ ਦੀ ਲੋੜ ਹੁੰਦੀ ਆ?
ਗੱਲ ਉਹ ਨਹੀਂ, ਤੁਸੀਂ ਬਿਨਾਂ ਦੱਸੇ ਤੋਂ ਆ ਗਏ। ਦੱਸ, ਮੈਂ ਵੀ ਜਾਣਾ ਸੀ ਯੁਵਰਾਜ ਨੂੰ ਲੈ ਕੇ, ਉਹਦੇ ਵੀ ਮਾਮੇ ਦਾ ਫੋਨ ਆਇਆ ਪਿਆ ਸੀਗਾ।
ਉਹ ਚੱਲ ਕੋਈ ਨਾ, ਕਰ ਲਈ, ਪਹਿਲਾਂ ਪਾਣੀ ਪੂਣੀ ਪਿਲਾ ਇਹਨਾਂ ਨੂੰ, ਹੁੰਦੀਆਂ ਰਹਿਣੀਆਂ ਗੱਲਾਂ, ਪਾਣੀ ਲੈ ਕੇ ਆ ਜਾ ਕੇ। ਹੋਰ ਠੀਕ ਆ ਕੁੜੀਏ?
ਵੀਰੇ, ਜੇ ਮੈਨੂੰ ਪਤਾ ਹੁੰਦਾ ਭਾਬੀ ਨੇ ਜਾਣਾ ਹੈ ਨਾ, ਫਿਰ ਚੱਲ ਮੈਂ ਨਾ ਆਉਂਦੀ।
ਚੱਲ ਕੋਈ ਨਾ, ਚੰਗੇ ਨਹੀਂ ਆਉਂਦਾ ਹੁੰਦਾ ਬੰਦਾ, ਹੁਣ ਕਿਤੇ ਮਾੜੇ ਨੂੰ ਨਾ, ਕੋਈ ਚੱਕਰ ਨਹੀਂ, ਆ ਗਏ ਤੁਸੀਂ, ਵਧੀਆ ਕੀਤਾ ਵਾ। ਬਾਕੀ ਕੋਈ ਨਾ, ਕੋਈ ਚੱਕਰ ਨਹੀਂ, ਤੁਸੀਂ ਰਹੋ। ਹੋਰ ਧੁੱਪ ਧੱਪ ਤੋਂ ਬਚੇ ਹੋਏ ਹੋ?
ਹਾਂ।
ਲੈ, ਬਿਨਾਂ ਦੱਸੇ ਤੋਂ ਇੱਕ ਇਹ ਮੂੰਹ ਚੱਕ ਕੇ ਆ ਜਾਂਦੀ ਹੈ। ਦੱਸ, ਉਧਰ ਮੇਰੇ ਭਰਾ ਨੇ ਫੋਨ ਕੀਤਾ ਸੀ, ਮੈਂ ਜਾਣਾ ਸੀ। ਹੁਣ ਪਤਾ ਨਹੀਂ ਕਿੰਨੇ ਦਿਨ ਦੱਦ ਲੱਗੂਗੀ, ਉਰੇ ਆ ਗਈ। ਲਹੂ ਪੀ ਰੱਖਿਆ ਇਹਨੇ, ਵਿਹਲੀ ਤੀਜੇ ਕੁ ਦਿਨ ਆ ਵੜਦੀ ਹੈ ਝੋਲਾ ਜਿਹਾ ਚੱਕ ਕੇ। ਹੋਰ ਇਹਨੂੰ ਕੋਈ ਕੰਮ ਹੀ ਨਹੀਂ ਹੈਗਾ। ਉੱਤੋਂ ਉਹ ਲੱਗੇ ਰਹਿੰਦਾ, ਪਾਣੀ ਪਿਲਾ ਦੇ।
ਹੋਰ ਠੀਕ ਠਾਕ, ਬਹੁਤ ਵਧੀਆ,
ਆ ਲਓ ਪਾਣੀ ਲੈ
ਠੀਕ ਆ,
ਬਹੁਤ ਵਧੀਆ ਚੱਲੀ ਜਾਂਦਾ
ਲਓ।
ਖੇਤੀਬਾੜੀ ਦਾ ਚੱਲ ਰਿਹਾ ਪੂਰਾ?
ਹਾਂਜੀ ਭਾਬੀ।
ਪੂਰਾ ਵਧੀਆ ਵਧੀਆ, ਬਹੁਤ ਸੋਹਣਾ ਚੱਲ ਰਿਹਾ।
ਆ ਲਓ, ਤੁਸੀਂ ਵੀ ਲੈ ਲਓ ਪਾਣੀ।
ਪੀ ਲਓ, ਪੀ ਲਓ, ਪਾਣੀ ਪੀ ਲਓ।
ਲੈ ਪੁੱਤ, ਪਾਣੀ ਪੀ ਲੈ।
ਮੈਂ ਵੀ ਯਾਰ ਬਸ
ਹੋਰ ਦੱਸ, ਠੀਕ ਠਾਕ, ਵਧੀਆ?
ਕਿੱਥੇ ਚੱਲਦਾ ਫਿਰ ਕੰਮ ਕਾਰ?
ਕੰਮ ਕਰਦਾ ਤੁਹਾਨੂੰ ਪਤਾ ਹੀ ਆ।
ਉਹ ਤਾਂ ਭਾਬੀ ਐ ਸੀਗਾ ਨਾ, ਉਹ ਲਵੀ ਨਾ ਬਾਹਲਾ ਕਹੀ ਜਾਂਦੀ ਸੀਗੀ, ਕਹਿੰਦੀ ਮੰਮਾ ਛੁੱਟੀਆਂ 'ਚ ਜਾਣਾ, ਮਾਮੀ ਕੋਲੇ ਜਾਣਾ ਨਾ, ਉਹਦਾ ਜੀ ਨਹੀਂ ਲੱਗ ਰਿਹਾ ਸੀਗਾ। ਉਹ ਨਾ ਸਾਰੇ ਬੱਚੇ ਛੁੱਟੀਆਂ 'ਚ ਵਗ ਗਏ ਆਪਦੇ ਆਪਦੇ ਨਾਨਕੇ, ਤਾਂ ਕਰਕੇ ਇਹ ਮੈਨੂੰ ਕਹਿਣ ਲੱਗ ਗਈ।
ਹੋਰ ਫਸਲ ਬਾੜੀ?
ਉਹ ਤਾਂ ਚੱਲ ਠੀਕ ਹੈ, ਮੈਨੂੰ ਪਹਿਲਾਂ ਫੋਨ ਕਰ ਦਿੰਦੀ, ਮੈਂ ਆਪਦੇ ਭਰਾ ਨੂੰ ਕਹਿ ਦਿੰਦੀ ਵੀ ਵੀਰੇ ਕੁੜੀ ਨੇ ਆਉਣਾ, ਮੈਂ 10 ਦਿਨ ਲੇਟ ਆ ਜਾਊਂਗੀ।
ਚੱਲ ਕੋਈ ਨਾ ਭਾਬੀ, ਜੇ ਤੁਸੀਂ ਜਾਣਾ ਨਾ ਤਾਂ ਤੁਸੀਂ ਚੱਲ ਜਾਓ, ਮੈਂ ਇਹਨਾਂ ਨਾਲ ਵਾਪਸ ਹੀ ਚੱਲ ਜੂੰਗੀ।
ਉਹ ਕੋਈ ਨਾ ਕੁੜੀਏ, ਤੂੰ ਕਿਉਂ ਘਬਰਾਉਂਦੀ ਆ? ਤੂੰ ਰਹਿ ਦੱਸ ਦੇਣਾ, ਕੋਈ ਨਾ ਲੇਟ ਚਲੀ ਜਾਊਗੀ, ਕੋਈ ਗੱਲ ਨਹੀਂ, ਇਹਨੇ ਵੀ ਜਾਣਾ। ਚੱਲ ਤੂੰ ਵੀ ਆ ਗਈ, ਚੰਗਾ ਹੀ ਕੀਤਾ, ਕੋਈ ਚੱਕਰ ਨਹੀਂ, ਤੂੰ ਬੈਠ।
ਪਰ ਵੀਰੇ, ਭਾਬੀ ਨੇ ਵੀ ਜਾਣਾ ਸੀਗਾ ਨਾ, ਮੈਨੂੰ ਪਤਾ ਨਹੀਂ ਸੀਗਾ।
ਚੱਲ ਕੋਈ ਨਾ, ਕੋਈ ਨਾ, ਕੁਛ ਨਹੀਂ ਹੁੰਦਾ। ਕੋਈ ਨਾ ਟੈਨਸ਼ਨ
ਚੱਲ ਕੋਈ ਨਾ, ਹੁਣ ਤੂੰ ਪਾਣੀ ਪੀ, ਕੋਈ ਗੱਲ ਨਹੀਂ।
ਤੁਸੀਂ ਮਾਰੋ ਗੱਲਾਂ ਬਾਤਾਂ, ਕੋਈ ਚੱਕਰ ਨਹੀਂ, ਕੁਛ ਨਹੀਂ ਹੁੰਦਾ। ਕਿਹੜਾ ਰੋਜ਼ ਰੋਜ਼ ਇਕੱਠੇ ਹੋਇਆ ਜਾਂਦਾ ਇੱਥੇ। ਹੋਰ ਫਿਰ ਪ੍ਰਾਹੁਣਾ, ਫਸਲਵਾੜੀ ਚੰਗੀ ਰਹੀ ਐਤਕੀ?
ਪੂਰੀ ਵਧੀਆ ਜੀ, ਪੂਰੀ ਵਧੀਆ। ਤੁਸੀਂ ਸੁਣਾਓ, ਤੁਹਾਡੇ ਵੱਲ ਕਿਵੇਂ ਆ?
ਠੀਕ ਆ, ਐਤਕੀ ਚੰਗਾ ਰਿਹਾ, ਪਿਛਲੀ ਵਾਰੀ ਮੀਂਹ ਨੇ ਬਾਹਲੀ ਮਾਰ ਪਾਤੀ।
ਇਸ ਵਾਰ ਤਾਂ ਵਧੀਆ ਫਿਰ।
ਇਸ ਵਾਰ ਵਧੀਆ ਰਿਹਾ, ਮਾਲਕ ਨੇ ਕਿਰਪਾ ਰੱਖੀ ਆ।
ਚਲੋ ਵਧੀਆ ਵਧੀਆ, ਵਧੀਆ ਹੀ ਚਾਹੀਦਾ। ਹੋਰ ਦੱਸੋ ਘਰੇ?
ਹੋਰ ਵਧੀਆ, ਠੀਕ ਆ, ਸਾਰਾ ਕੁਝ ਚੰਗਾ, ਮਾਲਕ ਦੀ ਕਿਰਪਾ।
ਵੀਰੇ, ਘਰ ਤਾਂ ਤੈਨੇ ਬਹੁਤ ਸੋਹਣਾ ਬਣਾ ਲਿਆ।
ਚੱਲ ਘਰ ਤਾਂ ਠੀਕ ਆ, ਤੂੰ ਕਿਹੜਾ ਗੇੜਾ ਮਾਰਿਆ ਹੈਗਾ, ਮੁੜ ਕੇ ਤੂੰ ਵੀ ਨਹੀਂ ਆਈ ਨਾ, ਠੀਕ ਆ ਨਾ, ਨਾ ਪ੍ਰਾਹੁਣਾ ਆਏਗਾ। ਚੱਲ ਕੋਈ ਨਾ, ਤੂੰ ਬੈਠ, ਦੇਖ ਮੈਂ ਤੇਰੀ ਭਾਬੀ ਨਾਲ ਚਾਹ ਪਾਣੀ ਦਾ ਕਰਵਾਉਣਾ। ਚੰਗਾ।
ਵੀਰੇ, ਫੋਨ ਲੈ ਜਾਓ, ਫੋਨ ਆਈ ਜਾਂਦਾ ਤੁਹਾਡਾ। ਊਂ ਤਾਂ ਜੀ ਵੀਰਾ ਕਿੰਨਾ ਖੁਸ਼ ਹੈ ਨਾ ਆਪਾਂ ਨੂੰ ਦੇਖ ਕੇ।
ਹਾਂ ਹਾਂ, ਮੈਨੂੰ ਯਾਰ ਤੇਰੀ ਭਰਜਾਈ ਦੇ ਵਧੀਆ ਨਹੀਂ ਲੱਗਿਆ ਬੋਲ ਬਾਣੀ ਜੀ। ਤੂੰ ਮੈਂ ਤਾਂ ਐਂ ਕਹਿਣਾ ਗਗਨ, ਤੂੰ ਚੱਲ ਯਾਰ।
ਉਹ ਤਾਂ ਤੁਹਾਨੂੰ ਪਤਾ ਤਾਂ ਹੈਗਾ, ਭਾਬੀ ਦੀ ਨਾ ਆਦਤ ਹੀ ਹੈ ਹਨਾ। ਕੋਈ ਗੱਲ ਨਹੀਂ, ਮੈਂ ਨਾ ਜ਼ਿਆਦਾ ਦਿਨ ਨਹੀਂ ਰਹਿੰਦੀ, ਬਸ 2 ਦਿਨ ਰਹਿ ਲੂੰਗੀ।
ਗੱਲ ਗੱਲ ਤੇ ਯਾਰ ਜਾਣ ਜਾਣ ਦੀਆਂ ਗੱਲਾਂ ਕਰਦੀ ਹੈ ਹਨਾ। ਤੂੰ ਨਾਲ ਹੀ ਚੱਲ ਮੇਰੇ।
ਕੋਈ ਨਾ ਜੀ, ਤੁਸੀਂ ਐਵੇਂ ਨਾ ਟੈਨਸ਼ਨ ਲਿਆ ਕਰੋ। ਹੁਣ ਆਈ ਤਾਂ ਹੈਗੀ ਆ, ਨਾਲੇ ਲਵੀ ਦਾ ਮਨ ਸੀਗਾ, ਲਾ ਲੈਣ ਦੋ ਹੁਣ ਸਾਨੂੰ 2 ਦਿਨ।
ਚੱਲ ਗਗਨ, ਤੇਰਾ ਜਿਵੇਂ ਦਿਲ ਕਰਦਾ ਯਾਰ ਉਵੇਂ ਕਰ ਲੈ ਹਨਾ, ਮੈਂ ਨਹੀਂ ਕਹਿੰਦਾ ਤੈਨੂੰ।
ਹਾਂਜੀ, ਬਸ ਨਾ 2 ਦਿਨਾਂ ਬਾਅਦ ਸਾਨੂੰ ਫਿਰ ਲੈਣ ਵੀ ਆ ਜਿਓ।
ਚੱਲ ਠੀਕ ਹੈ, ਕੋਈ ਨਾ, ਮੈਂ ਆ ਜਾਊਂ।
ਹੂੰ।
ਠੀਕ ਹੈ।
ਲੱਗਦਾ ਭਾਬੀ ਚਾਹ ਬਣਾਈ ਜਾਂਦੇ ਨੇ। ਦੇਖਿਓ, ਘਰ ਤਾਂ ਨਾ ਵੀਰੇ ਨੇ ਸੋਹਣਾ ਬਣਾ ਲਿਆ ਹਨਾ।
ਹੂੰ ਹੂੰ ਹੂੰ। ਨਾਲੇ ਮੇਰੀ ਗੱਲ ਸੁਣ ਲੈ, ਘਰ ਦੀ ਗੱਲ ਛੱਡ, ਠੀਕ ਹੈ ਨਾ? ਜ਼ਿਆਦਾ ਦਿਨ ਨਹੀਂ ਲਾਉਣੇ, ਤੈਨੂੰ ਪਤਾ ਨਾਲੇ ਮੇਰਾ ਤੇਰੇ ਬਿਨਾਂ ਜੀ ਨਹੀਂ ਲੱਗਣਾ, ਠੀਕ ਹੈ? ਜੇ ਜ਼ਿਆਦਾ ਦਿਨ ਲਾਤੇ ਮੈਂ ਦੂਸਰੇ ਦਿਨ ਬਾਅਦ ਲੈਣ ਆ ਜਾਣਾ।
ਰਹਿਣ ਦੋ ਤੁਸੀਂ, ਘਰੇ ਤਾਂ ਸਾਰਾ ਦਿਨ ਮੇਰੇ ਨਾਲ ਕਿਚ ਕਿਚ ਚੱਲੀ ਜਾਂਦੀ ਆ, ਦੱਸ ਉਦੋਂ ਤਾਂ 2 ਮਿੰਟ ਵੀ ਮੇਰੇ ਕੋਲ ਵੀ ਨਹੀਂ ਬੈਠਦੇ ਹਨਾ।
ਉਹ ਯਾਰ ਉਹ ਤਾਂ ਪਿਆਰ ਦੀ ਕਿਚ ਕਿਚ ਹੁੰਦੀ ਆ, ਠੀਕ ਹੈ ਨਾ? ਜ਼ਿਆਦਾ ਦਿਨ ਨਹੀਂ ਲਾਉਣੇ, ਮੈਂ ਦੋ ਦੋ ਦਿਨਾਂ ਬਾਅਦ ਲੈਣ ਆ ਜਾਣਾ।
ਕੋਈ ਨਾ, ਮੈਂ 2 ਦਿਨਾਂ ਬਾਅਦ ਤੁਹਾਨੂੰ ਆਪਣੇ ਆਪ ਹੀ ਕਹਿ ਦੇਣਾ ਵੀ ਮੈਨੂੰ ਲੈ ਜਾਓ, ਕਿਉਂਕਿ ਤੁਹਾਨੂੰ ਵੀ ਪਤਾ ਜੀ ਤਾਂ ਮੇਰਾ ਵੀ ਨਹੀਂ ਲੱਗਦਾ।
ਬਸ ਠੀਕ।
ਆ ਗਏ ਭਾਬੀ, ਆ ਜਾਓ ਭਾਬੀ।
ਲੈ ਗਗਨ, ਚਾਹ ਪੀ ਲਓ।
ਹਾਂਜੀ, ਬਹਿ ਜਾਓ ਭਾਬੀ ਤੁਸੀਂ ਵੀ।
ਆਜੋ ਜੱਸੀ।
ਆਜੋ ਵੀਰੇ।
ਹੋਰ ਫਿਰ ਭਾਈ ਠੀਕ ਆ?
ਹਾਂ, ਠੀਕ ਠਾਕ, ਵਧੀਆ।
ਤੁਸੀਂ ਵੀ ਪੀ ਲਓ ਭਾਬੀ ਚਾਹ।
ਅਸੀਂ ਹੁਣੇ ਪੀ ਕੇ ਹਟੇ ਸੀ ਤੁਹਾਡੇ ਮੂਹਰੇ।
ਅੱਛਾ ਵੀਰੇ, ਤੂੰ ਚੱਕ ਲੈ ਫਿਰ।
ਨਹੀਂ ਚੱਕੋ ਚੱਕੋ ਤੁਸੀਂ, ਕੋਈ ਨਾ ਪੀਓ।
ਲੈ ਲੈ ਪੁੱਤ, ਬਿਸਕੁਟ ਲੈ ਲੈ।
ਚੱਕੋ ਚੱਕੋ ਚਾਹ।
ਚੱਕ ਲਓ ਬਿਸਕੁਟ ਬੇਟਾ, ਆ ਲੈ।
ਹੋਰ?
ਚੱਕ ਗਗਨ।
ਤੁਸੀਂ ਲਓ। ਵੀਰੇ, ਤੂੰ ਚੱਕ ਲੈ ਚਾਹ।
ਚੱਲ ਮੈਂ ਪੀ ਲੈਂਦਾ, ਕੋਈ ਨਾ, ਤੁਸੀਂ ਪੀਓ।
ਨਾਲੇ ਮੇਰੀ ਗੱਲ ਸੁਣ ਲਓ।
ਕੀ ਹੋ ਗਿਆ?
ਹੁਣ ਇਹ ਕਿੰਨੇ ਕੁ ਦਿਨ ਰਹੂਗੀ?
ਚੱਲ ਫਿਰ ਦੱਸ ਕੀ ਹੋ ਗਿਆ ਜੇ ਆ ਗਈ, ਰਹਿ ਲੂਗੀ 2-4 ਦਿਨ ਹੋਰ, ਦੱਸ ਇਹਨੇ ਇੱਥੇ ਰਹਿਣਾ ਕਿਤੇ?
ਰਹਿ ਜੂਗੀ ਆਖੇ 2-4 ਦਿਨ, ਮੇਰਾ ਵੀ ਜੀ ਕਰਦਾ ਪੇਕੇ ਜਾਣ ਨੂੰ।
ਤੂੰ ਜਾਇਆ ਹੀ ਤੈਂ ਕਦੋਂ ਜਾਣਾ? ਤੈਂ ਮੇਰੇ ਨਾਲ ਕੋਈ ਗੱਲ ਨਹੀਂ ਕਰੀ ਹੈਗੀ।
ਨਾ ਤੁਹਾਡੀ ਭੈਣ ਨੇ ਤੁਹਾਡੇ ਨਾਲ ਗੱਲ ਕੀਤੀ ਸੀ ਆਉਣ ਲੱਗੀ ਨੇ?
ਉਹ ਦੇਖ ਹੁਣ ਉਹ ਆ ਗਈ, ਤੂੰ ਮੇਰੇ ਨਾਲ ਕੋਈ ਸਲਾਹ ਨਹੀਂ ਕੀਤੀ, ਕੋਈ ਕੁਛ ਨਹੀਂ, ਤੂੰ ਹੀ ਕਾਹਨੂੰ ਕਰੀ ਜਾਂਦੀ ਆ? ਤੂੰ ਇੰਨੀਆਂ ਕਿਉਂ ਜਿੱਦਾਂ ਕਰਦੀ ਉਹਦੇ ਨਾਲ? ਜੇ ਆ ਗਈ ਚੱਲ ਕੋਈ ਨਾ, ਉਹ ਕਿਹੜਾ ਰੋਜ਼ ਰੋਜ਼ ਆਉਣਾ, ਸਾਲ ਹੋ ਗਿਆ ਉਹਨੂੰ, ਸਾਲ ਬਾਅਦ ਆਈ ਆ।
ਲੈ ਆਈ ਆ ਸਾਲ ਬਾਅਦ, ਤੀਜੇ ਕੁ ਦਿਨ ਆ ਵੜਦੀ ਆ।
ਤੀਜੇ ਦਿਨ ਤੂੰ ਆਪ ਹਿਸਾਬ ਲਾ, ਚੱਲ ਕੋਈ ਨਾ, ਕੁੜੀ ਆ, ਮੁੜ ਜੂਗੀ, ਕੋਈ ਗੱਲ ਨੀ।
ਕੁੜੀ ਆ ਫਿਰ ਕੁੜੀ ਵਿਆਹ ਕੇ ਤੋਰਤੀ, ਹੁਣ ਸਾਰੀ ਉਮਰ ਇਸੇ ਘਰ ਦੀ ਕੁੜੀ ਬਣੀ ਰਹੂਗੀ? ਆਪਦੇ ਘਰੇ ਰਹੇ।
ਉਹ ਛੁੱਟੀਆਂ ਸੀਗੀਆਂ, ਚੱਲ 4 ਦਿਨ ਆ ਗਈ, ਕੋਈ ਨਾ ਰਹਿ ਲੈਣ ਦੇ, ਵਗ ਜੂਗੀ, ਕੋਈ ਨਾ, ਉਹੀ ਨਾ ਕਰਿਆ ਕਰ, ਜਿੱਦਾਂ ਨਾ ਕਰਿਆ ਕਰ, ਠੀਕ ਆ ਨਾ?
ਨਾ ਮੈਂ ਕਿਹੜੀ ਜਿੱਦ ਕਰਦੀ ਆ? ਤੁਹਾਨੂੰ ਤਾਂ ਮੇਰੀਆਂ ਜਿੱਦਾਂ ਲੱਗਦੀਆਂ ਰਹਿੰਦੀਆਂ ਨੇ। ਜੇ ਮੈਂ ਤੁਹਾਨੂੰ ਕੁਝ ਕਹਿੰਦੀ ਨਹੀਂ ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਆਪਦੀ ਭੈਣ ਨੂੰ ਹੀ ਸਿਰ ਜੇ ਚੜਾਈ ਜਾਂਦੇ ਹੋਗੇ।
ਚੱਲ ਕੋਈ ਨਾ, ਤੂੰ ਕਿਉਂ ਐਂ ਕਰਦੀ ਆ? ਮੈਨੂੰ ਦੱਸ ਦੇ, ਤੈਂ ਕਦੋਂ ਜਾਣਾ? ਤਾਂ ਮੇਰੇ ਨਾਲ ਤਾਂ ਜਾਣਾਗਾ, ਤੈਂ ਵੀ ਜਾਣਾ ਵਾ?
ਕਿਉਂ ਮੈਂ ਵੀ ਜਾਣਾ ਵਾ।
ਤੂੰ ਮੇਰੇ ਨਾਲ ਕਦੋਂ ਸਲਾਹ ਕੀਤੀ ਆ ਜਾਣ ਦੀ?
ਲੈ ਸਲਾਹ ਕੀਤੀ ਆ, ਜੇ ਸਲਾਹ ਕਰਨੀ ਸੀਗੀ ਜਾਨੂੰ ਤਾਂ ਉਹ ਆ ਟੱਕੜੀ ਅਰੇ।
ਚੱਲ ਕੋਈ ਨਾ, ਬਾਹਲਾ ਨਾ ਉਹ ਕਰਿਆ ਕਰ, ਉਹ ਕਰ ਵਗ ਜੂਗੀ, ਕੋਈ ਨਾ, ਰਹਿ ਲੈਣ ਦੇ ਉਹਨੂੰ 4 ਦਿਨ, ਕੋਈ ਨਾ।
ਲੈ ਲੈਣ ਦੇ 4 ਦਿਨ, ਰਹਿ ਲੈਣ ਦੇ 4 ਦਿਨ। ਇੱਥੇ ਲੰਗਰ ਪਕਾਉਣਾ ਸੌਖਾ ਪਿਆਗਾ ਗਰਮੀ 'ਚ, ਆਪਦੀਆਂ ਮਸਾਂ ਪੱਕਦੀਆਂ ਨੇਗੀਆਂ। ਗੱਲ ਸੁਣ ਲਓ ਮੇਰੀ, ਜੇ ਤੁਹਾਡੀ ਭੈਣ ਨੇ ਰਹਿਣਾ ਤਾਂ ਇੱਕ ਨੌਕਰ ਲਾ ਦੋ ਉਰੇ ਕੰਮ ਵਾਸਤੇ।
ਚੱਲ ਮੇਰੀ ਗੱਲ ਸੁਣ, ਕੰਮ ਕਰ ਲੈ, ਬਾਹਲੀਆਂ ਗੱਲਾਂ ਨਾ ਮਾਰਿਆ ਕਰ, ਚੰਗਾ?
ਹਾਂ ਕੰਮ ਕਰ ਲੈ ਨਾਲੇ ਨਾ ਕਰ ਲੈ, ਗੱਲਾਂ ਹੀ ਨੇ ਇਹਨਾਂ ਨੂੰ ਲੱਗਦੀਆਂ।
ਹਾਂ।
ਆਹੋ ਮੇਰਾ ਕੀ ਆ, ਆਪਦੀ ਭੈਣ ਪਿਆਰੀ ਹੋ ਗਈ, ਮੈਂ ਕਿਸੇ ਦੀ ਧੀ ਨਹੀਂ ਹੈਗੀ।
ਦੇਖੀ, ਤੁਸੀਂ ਠਹਿਰ ਕੇ ਚਲੇ ਜਾਂਦੇ।
ਨਹੀਂ, ਹੁਣ ਤੈਨੂੰ ਪਤਾ ਫਿਰ ਘਰੇ ਵੀ ਦੇਖਣਾ ਯਾਰ।
ਨਾ ਕੀ ਗੱਲ ਹੋ ਗਈ ਹੁਣ? ਤੂੰ ਦੁਪਹਿਰੇ ਦੀ ਜਾਨਾ ਭਰਾਉਣਾ।
ਜੱਸੀ, ਚੱਲਦਾ ਹੁਣ ਮੈਂ।
ਉਹ ਨਹੀਂ, ਮੇਰੀ ਗੱਲ ਸੁਣ, ਤੂੰ ਰਹਿ ਦੁਪਹਿਰਾ ਯਾਰ, ਦੇਖ ਕਿੰਨੀ ਧੁੱਪ ਪਈ ਆ, ਛਾਵੇਂ ਬੈਠ, ਆਪਾਂ ਲਾਉਣੇ ਹੱਥ ਨੇ ਪੈਗ
ਘਰੇ ਵੀ ਅਸੀਂ ਕੰਮ ਦੇਖਣਾ ਬਾਈ, ਠੀਕ ਆ?
ਉਹ ਨਹੀਂ, ਤੂੰ ਸਮਝਿਆ ਕਰ, ਮੈਂ ਕਹਿੰਦਾ ਤੂੰ ਰਹਿ।
ਆਊਂ ਮੈਂ ਫੇਰ ਮਾਰੂੰ ਗੇੜਾ। ਫੇਰ ਮਾਰਾਂਗੇ ਗੇੜਾ ਕੋਈ
ਚਲ ਮੇਰੀ ਗੱਲ ਸੁਣੋ, ਧਿਆਨ ਨਾਲ ਚੱਲ ਜਿਓ, ਠੀਕ ਹੈ?
ਕੋਈ ਨਾ, ਕੋਈ ਨਾ, ਮੈਂ ਧਿਆਨ ਨਾਲ ਚਲਿਆ ਜਾਣਾ।
ਹਾਂ।
ਹਾਂ ਹਾਂ, ਚੱਲਦੇ ਆਂ ਪੁੱਤ, ਠੀਕ ਹੈ।
ਵੀਰੇ, ਮੈਨੂੰ ਫੋਨ ਦੇ ਦਿਓ।
2 ਮਿੰਟ ਭੈਣੇ, ਮੈਂ ਦੇਖ ਲਾਂ। ਆਹ ਲੈ।
ਨਾ ਕੀ ਗੱਲ, ਫੋਨ ਕਿਹਨੂੰ ਪੁੱਛ ਕੇ ਲਿਆਗਾ? ਜੇ ਇੰਨਾ ਸ਼ੌਂਕ ਆ ਤੈਨੂੰ ਫੋਨ ਦੇਖਣ ਦਾ, ਆਪਦੀ ਮਾਂ ਤੋਂ ਜਾ ਕੇ ਲੈ ਕੇ ਆ। ਫੜਾ ਇੱਧਰ ਫੋਨ ਮੇਰੇ ਮੁੰਡੇ ਦਾ। ਦੇਣਾ ਨਹੀਂ ਇਹਨੂੰ ਫੋਨ, ਠੀਕ ਹੈ? ਮੂੰਹ ਚੱਕ ਕੇ ਆ ਜਾਂਦੀਆਂ ਨੇ, ਫੋਨ ਦੇ ਦੇ, ਫੋਨ ਦੇ ਦੇ। ਇੰਨਾ ਸ਼ੌਂਕ ਸੀ ਉਹਦੇ ਘਰੇ ਦੇਖਣਾ ਸੀਗਾ ਫੋਨ।
ਗਰਮੀ ਬਹੁਤ ਹੈ।
ਮੰਮਾ, ਮੰਮਾ।
ਹਾਂ ਪੁੱਤ।
ਮੈਂ ਫੋਨ ਦੇਖਣਾ ਸੀ, ਮੇਰੇ ਤੋਂ ਮਾਮੀ ਨੇ ਫੋਨ ਖੋਹ ਲਿਆ।
ਫੋਨ ਖੋਹ ਲਿਆ ਮਾਮੀ ਨੇ?
ਤੁਸੀਂ ਮੈਨੂੰ ਆਪਣਾ ਫੋਨ ਦੇ ਦਿਓ।
ਹਾਂ ਪੁੱਤ, ਤੈਨੂੰ ਨਾ ਮੈਂ ਮੇਰੇ ਵਾਲਾ ਫੋਨ ਦੇ ਦਿੰਨੀ ਆ। ਨਾਲੇ ਮਾਮੀ ਨੇ ਫੋਨ ਪੁੱਤ ਤੇਥੋਂ ਖੋਇਆ ਨਹੀਂ ਹੋਣਾ, ਉਹ ਤੈਨੂੰ ਵੈਸੇ ਹੀ ਕਹਿੰਦੇ ਹੋਣੇ ਵੀ ਫੋਨ ਦੇ ਦੇ, ਐਵੇਂ ਨਹੀਂ ਸੋਚਦੇ ਹੁੰਦੇ, ਠੀਕ ਹੈ?
ਤੇ ਮੰਮਾ, ਮੇਰਾ ਉਰੇ ਜੀ ਨਹੀਂ ਲੱਗਦਾ।
ਜੀ ਨਹੀਂ ਲੱਗ ਰਿਹਾ ਪੁੱਤ? ਕੀ ਹੋਇਆ? ਤੂੰ ਤਾਂ ਕਹਿੰਦਾ ਸੀਗਾ ਮੈਂ ਨਾਨਕੇ ਜਾਣਾ।
ਮੰਮੀ, ਕੁਛ ਖਾਣ ਨੂੰ ਹੈਗਾ?
ਭੁੱਖ ਲੱਗੀ ਆ?
ਹਾਂਜੀ।
ਹਾਂ, ਖਾਣ ਨੂੰ ਤੇਰਾ ਮਾਮੂ ਵਾਧੂ ਸਮਾਨ ਲਿਆ ਕੇ ਰੱਖਦਾ, ਆ ਜਾ ਦੇਖੀਏ। ਆ ਦੇਖੀ, ਆ ਖਾਣੀ ਆ? ਲੈ ਆ ਇੱਧਰ ਆ ਮੇਰੇ ਕਣੀ, ਆ ਖਾ ਲੈ, ਠੀਕ ਹੈ? ਭੁਜੀਆ।
ਇਹ ਕੀ?
ਓਹ, ਭਾਬੀ, ਭੁੱਖ ਲੱਗੀ ਸੀ ਲਵੀ ਨੂੰ ਤਾਂ ਕਰਕੇ।
ਇਹ ਤੁਹਾਡੇ ਵਾਸਤੇ ਨਹੀਂ ਲੈ ਕੇ ਆਂਦਾ ਹੋਇਆ, ਜਵਰਾਜ ਵਾਸਤੇ ਲੈ ਕੇ ਆਂਦਾ ਹੋਇਆਗਾ।
ਕੋਈ ਨਾ ਭਾਬੀ, ਫਿਰ ਇਹ ਵੀ ਤਾਂ ਕੁੜੀ, ਇਹ ਵੀ ਤਾਂ ਬੱਚਾ ਹੀ ਹੈ, ਜੇ ਖਾ ਲੂ ਫਿਰ ਕੀ ਹੋ ਗਿਆ? ਦੋਨੇ ਭੈਣ ਭਾਈ ਖਾ ਲੈਣਗੇ ਬੈਠ ਕੇ।
ਜੇ ਇੰਨਾ ਸ਼ੌਂਕ ਸੀਗਾ, ਨਾਲ ਲੈ ਕੇ ਆਉਂਦੀ।
ਇਹ ਤੁਸੀਂ ਕਿਵੇਂ ਦੀਆਂ ਗੱਲਾਂ ਕਰੀ ਜਾਂਦੇ ਹੋ?
ਜਿਵੇਂ ਦੀਆਂ ਤੈਨੂੰ ਲੱਗਦੀਆਂ ਨੇ।
ਚੱਲ ਕੋਈ ਨਾ ਪੁੱਤ, ਤੂੰ ਅੰਦਰ ਚੱਲ, ਮੈਂ ਨਾ ਤੇਰੇ ਵਾਸਤੇ ਪਰੌਂਠੇ ਬਣਾਉਣੀ ਆ, ਠੀਕ ਹੈ? ਉਹ ਤੈਨੂੰ ਪਸੰਦ ਨੇ ਨਾ, ਤੂੰ ਉਹ ਖਾ ਲਈ, ਜਾ ਬੇਟੇ। ਨਾਲੇ ਭਾਬੀ, ਜਿਹੜੀ ਗੱਲ ਸੀਗੀ ਤੁਸੀਂ ਮੈਨੂੰ ਕੱਲੀ ਨੂੰ ਕਹਿ ਦਿੰਦੇ ਹਨਾ, ਤੁਸੀਂ ਲਵੀ ਸਾਹਮਣੇ ਕਾਹਨੂੰ ਕਹਿਣਾ ਸੀਗਾ? ਉਹਦੇ ਜਵਾਕੜੀ ਦੇ ਮਨ ਤੇ ਕੀ ਬੀਤੂਗੀ। ਨਾਲੇ ਤੁਸੀਂ ਨਾ ਅੰਦਰੋਂ ਤੋਂ ਫੋਨ ਖੋਇਆ ਹੋਣਾ, ਉਹਨੇ ਇਹ ਵੀ ਗੱਲ ਮੈਨੂੰ ਦੱਸੀ ਆ।
ਫੋਨ ਖੋਇਆ ਸੀ, ਮੇਰੇ ਮੁੰਡੇ ਨੇ ਦੇਖਦਾ ਸੀ, ਉਹਦੇ ਹੱਥ ਚੋਂ ਖੋਹ ਲਿਆ ਉਹਨੇ ਫੋਨ। ਨਾਲੇ ਕੋਈ ਚੀਜ਼ ਚੱਕਣੀ ਹੁੰਦੀ ਆ, ਪੁੱਛ ਕੇ ਚੱਕ ਲਿਆ ਕਰੋ।
ਲੈ ਭਾਬੀ, ਉਹ ਤਾਂ ਤੁਹਾਨੂੰ ਉਹੀ ਲੱਗਦਾ, ਲਵੀ ਤਾਂ ਮੇਰੀ ਇੰਨੀ ਸਿਆਣੀ ਆ, ਉਹ ਤਾਂ ਐਵੇਂ ਦੇ ਕੰਮ ਉਹੀ ਨਹੀਂ ਕਰਦੀ।
ਆਹੋ, ਤੈਨੂੰ ਤਾਂ ਆਪਦੀ ਧੀ ਸਿਆਣੀ ਲੱਗਦੀ ਰਹਿੰਦੀ ਆ।
ਜੇ ਅੱਜ ਮੇਰੇ ਮਾਪੇ ਹੁੰਦੇ, ਫਿਰ ਵੀ ਮੈਨੂੰ ਇਸ ਘਰ ਨੂੰ ਐਂ ਬਗਾਨਿਆਂ ਵਾਂਗ ਦੇਖਣਾ ਸੀਗਾ ਨਾ। ਉਦੋਂ ਤਾਂ ਮੈਨੂੰ ਕੋਈ ਹੁੰਦਾ ਹੀ ਨਹੀਂ ਸੀਗਾ, ਜਿਹੜੀ ਚੀਜ਼ ਜੀ ਕਰਦਾ ਸੀ ਚੱਕਦੇ ਸੀ। ਨਾਲੇ ਬਾਪੂ ਤਾਂ ਵੈਸੇ ਵੀ ਇੰਨੀਆਂ ਚੀਜ਼ਾਂ ਲਿਆ ਕੇ ਰੱਖਦਾ ਹੁੰਦਾ ਸੀ ਵੀ ਮੇਰੀ ਧੀ ਨੇ ਆਉਣਾ।
ਕੀ ਹੋ ਗਿਆ ਭੈਣੇ, ਤੂੰ ਐ ਬੈਠੀ ਆ?
ਕੁਛ ਨਹੀਂ ਵੀਰੇ, ਮੈਂ ਤਾਂ ਨਾ ਉਹੀ ਬੈਠ ਗਈ ਸੀ, ਬਸ ਸੋਚਦੀ ਸੀਗੀ ਆਪਣੀਆਂ ਪੁਰਾਣੀਆਂ ਗੱਲਾਂ ਹਨਾ, ਵੀ ਛੋਟੇ ਛੋਟੇ ਹੁੰਦੇ ਆਪਾਂ ਇਸ ਘਰ 'ਚ ਕਿੰਨਾ ਖੇਡਦੇ ਹੁੰਦੇ ਸੀਗੇ, ਕਦੇ ਆਪਣੇ 'ਚ ਕਿਸੇ ਗੱਲ ਪਿੱਛੇ ਲੜਾਈ ਨਹੀਂ ਪੈਂਦੀ ਸੀਗੀ। ਉਹ ਗੱਲਾਂ ਯਾਦ ਕਰਕੇ ਨਾ ਮਨ ਜਿਹਾ ਭਰਿਆ ਆ ਬਸ।
ਮੈਂ ਕਹਿੰਦਾ ਵੀ ਹੁਣ ਕੀ ਹੋਇਆਗਾ, ਕੀ ਗੱਲ ਹੋਈ, ਐ ਮੂੰਹ ਬਣਾਈ ਬੈਠੀ ਆ?
ਗੱਲ ਤਾਂ ਕੁਛ ਨਹੀਂ ਵੀਰੇ, ਉਹ ਨਾ ਲਵੀ ਨੂੰ ਭੁੱਖ ਲੱਗੀ ਆ।
ਹੂੰ।
ਮੈਂ ਤੁਹਾਨੂੰ ਐ ਪੁੱਛਦੀ ਸੀ, ਮੈਂ ਜਾ ਕੇ ਉਹਨੂੰ ਚੀਜ਼ ਦਵਾ ਲਿਆਵਾਂ?
ਲੈ ਕੀ ਦਬਾ ਕੇ ਲਿਆਉਣਾ, ਇੱਥੇ ਘਰੇ ਆਪਣੇ ਸਾਰੀ ਚੀਜ਼ ਪਈ ਹੈ, ਜਿਹੜਾ ਕੁਛ ਮਰਜ਼ੀ ਦੇ ਦੇ ਚੱਕ ਕੇ ਉਹਨੂੰ।
ਉਹ ਨਾ ਮੈਂ ਦਿੱਤੀ ਸੀ ਘਰੋਂ ਚੀਜ਼, ਭਾਬੀ ਕਹਿੰਦੀ ਉਹ ਯੁਵਰਾਜ ਵਾਸਤੇ ਲਿਆਂਦੀਆਂ ਹੋਈਆਂ ਨੇ।
ਅੱਛਾ ਚੱਲ ਕੋਈ ਨਾ, ਫਿਰ ਤੂੰ ਮੈਨੂੰ ਮੈਂ ਦਬਾ ਲੈਣਾ, ਤੂੰ ਬੈਠ ਕੇ, ਇਹ ਕਿਹੜੀ ਗੱਲ ਆ, ਕੋਈ ਚੱਕਰ ਨਹੀਂ, ਤੂੰ ਮੈਂ ਜਾਣਾ, ਠੀਕ ਹੈ ਨਾ, ਤੂੰ ਮੈਂ ਦਬਾ ਲੈਣਾ, ਤੂੰ ਬੈਠ। ਬੁਲਾ ਉਹਨੂੰ, ਕਿੱਥੇ ਆ?
ਲਵੀ? ਹਾਂਜੀ ਵੀਰੇ, ਲਵੀ ਆਉਂਦੀ ਹੋਣੀ।
ਹਾਂ ਮੈਂ ਉਹਨੂੰ ਲੈ ਜਾਣਾ, ਕੋਈ ਨਾ।
ਹੂੰ।
ਦੁਕਾਨ ਤੋਂ ਜਿਹੜੀ ਚੀਜ਼ ਮਰਜ਼ੀ ਖਾ ਲਵੇ ਉਹ। ਆ ਜਾ ਪੁੱਤ, ਚੱਲੀਏ ਆਪਾਂ।
ਹਾਂ ਚੱਲ ਵੀਰੇ, ਤੁਸੀਂ ਲੈ ਜਾਓ ਉਹਨੂੰ।
ਹਾਂ ਮੇਰਾ ਪੁੱਤ, ਚੀਜ਼ ਦਬਾ ਕੇ ਲਿਆਵਾਂ ਤੈਨੂੰ, ਕੀ ਖਾਣਾ, ਚੱਲ ਆ ਜਾ।
ਉਹੀ ਗੱਲ ਹੈ ਨਾ, ਭਾਈ ਤਾਂ ਭਾਈ ਹੁੰਦੇ ਨੇ, ਫਿਰ ਵੀ ਮੇਰੇ ਭਾਈ ਨੇ ਇਹਨੂੰ ਕਿਹਾ ਨਾ, ਚੱਲ ਇੰਨੇ ਚ ਉਹਦਾ ਜੀ ਲੱਗ ਜਾਊਗਾ।
ਲੈ ਉੱਤਰ ਪੁੱਤ, ਦੇਖ ਕੇ ਦੇਖ ਕੇ ਦੇਖ ਕੇ ਦੇਖ ਕੇ। ਚੱਲ ਆ ਜਾ। ਕੀ ਲੈਣਾ ਆ ਪੁੱਤ? ਖਾ ਲੈ ਸ਼ੰਕਰ ਦੇ ਇਹਨੂੰ, ਕੀ ਮੰਗਦਾ ਮੇਰਾ ਪੁੱਤ, ਲੈ ਲੈ, ਕੀ ਲੈਣਾ, ਕੋਈ ਚੱਕਰ ਨਹੀਂ।
ਭੁਜੀਆ ਦੇ ਦਿਓ।
ਪੂਜਾ ਦੇ ਪੈਕਟ ਇਹਨੂੰ। ਕਿਹੜਾ ਖਾਣਾ ਆ ਤੋੜਾ? ਹੋਰ ਦੱਸ ਕੀ ਲੈਣਾ? ਲੈ ਕੀ ਲੈਣਾ, ਦੇ ਮਰਜ਼ੀ ਲੈ ਲਾ, ਚਾਕਲੇਟ ਦੇ ਦੇ। ਕਿੱਥੇ? ਆਹ ਚੱਕ ਲੈ, ਪਾ ਲੈ ਲਿਫਾਫੇ ਚ। ਲੈ ਫੜ ਪੈਸੇ। ਠੀਕ ਆ, ਚੱਕ ਪੁੱਤ, ਚੱਲ ਆ ਜਾ।
ਯਾਰ ਗਗਨ ਨੂੰ ਮੈਂ ਛੱਡ ਤਾਂ ਆਇਆ ਉੱਥੇ, ਤਾਂ ਯਾਰ 2 ਮਿੰਟ ਕੱਢਣੇ ਵੀ ਔਖੇ ਆ। ਉਹਨਾਂ ਨੂੰ ਤਾਂ ਗਿਆ ਨੂੰ ਵੀ 2 ਦਿਨ ਹੋ ਗਏ। ਚਲ ਮੈਂ ਫੋਨ ਲਾ ਕੇ ਪੁੱਛਦਾ। ਚੱਲ ਛੱਡ ਫੋਨ ਨੂੰ ਵੀ ਯਾਰ, ਮੈਂ ਲੈ ਕੇ ਆਉਣਾ। ਜੀ ਮੇਰਾ ਵੀ ਨਹੀਂ ਲੱਗਦਾ, ਮੈਂ ਲੈ ਕੇ ਆਉਣਾ।
ਚੱਲ ਪੁੱਤ ਖਾ ਲਾ ਅੰਦਰ ਬਹਿ ਕੇ, ਚੰਗਾ ਖਾ ਲਾ ਹੁਣ।
ਡੈਡੀ, ਤੁਸੀਂ ਮੇਰੇ ਲਈ ਕੀ ਲੈ ਕੇ?
ਉਹ ਮੈਂ ਤੇਰੇ ਵਾਸਤੇ ਕੀ ਲੈ ਕੇ ਆਉਣਾ ਸੀ, ਇੰਨਾ ਕੁਛ ਤਾਂ ਅੰਦਰ ਪਿਆ, ਤੂੰ ਉਹ ਖਾ ਲਿਆ ਕਰ, ਸਾਰਾ ਕੁਛ ਤਾਂ ਪਿਆ, ਤੂੰ ਖਾ ਲਾ ਜਾ ਕੇ, ਜਾ।
ਹੁਣ ਪੜ।
ਕੀ ਹੋ ਗਿਆ ਪੁੱਤ?
ਮੰਮਾ ਜੀ, ਡੈਡੀ ਮੇਰੇ ਲਈ ਕੁਛ ਨਹੀਂ ਖਾਣ ਨੂੰ ਲੈ ਕੇ ਆਏ, ਦੀਦੀ ਨੂੰ ਦੁਕਾਨ ਤੋਂ ਦਵਾ ਲਿਆਏ।
ਅੱਛਾ, ਕੀ ਲੈ ਕੇ ਆਏ ਨੇ?
ਹੂੰ। ਉਹ ਪਤਾ ਨਹੀਂ ਕੀ ਲੈ ਕੇ ਆਏ ਨੇ।
ਕੋਈ ਨਾ, ਤੂੰ ਚੁੱਪ ਕਰ, ਮੈਂ ਦੇਖਦੀ ਹਾਂ ਤੇਰੇ ਡੈਡੀ ਨੂੰ। ਮੌਜ ਨਾਲ ਮੂੰਹ ਚੱਕਦੇ ਆ, ਚਲੇ ਜਾਂਦੇ ਆ, ਕਿਸੇ ਨੂੰ ਪੁੱਛਣਾ ਨਹੀਂ, ਕਿਸੇ ਨੂੰ ਦੱਸਣਾ ਨਹੀਂ ਹੈਗਾ। ਵੱਡਾ ਹਮਦਰਦੀ ਭਰਾ ਭੈਣ ਦਾ ਬਣਿਆ ਫਿਰਦਾ ਵਾ। ਕੀ ਖਾਈ ਜਾਨੀ ਆ? ਕੱਲੀ ਖਾਣ ਲੱਗੀ ਪਈ ਆ, ਜਵਾਕ ਦਾ ਨਾਂ ਵੀ ਲੈ ਲੈ। ਲੈ ਫੜ ਪੁੱਤ, ਅੰਦਰ ਜਾ ਕੇ ਖਾ ਲੈ। ਜਾ ਵਗ ਜਾ ਤੂੰ ਵੀ।
ਲੈ ਵਗ ਜਾ ਪੁੱਤ, ਅੰਦਰ ਵਗ ਜਾ।
ਨਾ ਕੀ ਗੱਲ?
ਉਹ ਫੇਰ ਕੀ ਹੋ ਗਿਆ, 2 ਦਿਨ ਤਾਂ ਕੁੜੀ ਰਹਿਣ ਆਈ ਆ, ਜਵਾਕ ਆਉਂਦੇ ਹੀ ਹੁੰਦੇ ਨੇ, ਜੇ ਉਹਨੂੰ ਲਿਆਤਾ ਖਾਣ ਨੂੰ ਫੇਰ ਦੱਸ ਕੀ ਲੋੜਾ ਆ ਗਿਆ?
ਫਿਰ ਲੈਣ ਗਏ ਸੀ, ਦੋਨਾਂ ਵਾਸਤੇ ਲਿਆਉਂਦੇ।
ਉਹ ਤੇਰਾ ਤਾਂ ਆਹੀ ਕੰਜਰ ਕਲੇਸ਼ ਰਹਿਣਾ, ਤੂੰ ਨਾ ਲੜਿਆ ਕਰ ਰੋਜ਼ ਇੱਥੇ, ਕਿਸੇ ਦਾ ਕਦਾ ਕਲੇਸ਼ ਦਾ ਮੂੰਹ ਕਾਲਾ ਹੁੰਦਾ, ਕਿਸੇ ਨੂੰ ਨਾਲ ਲੈ ਕੇ ਬੈਠੇਂਗੀ ਤੂੰ।
ਅੱਛਾ, ਮੇਰਾ ਕਲੇਸ਼ ਦੀਂਦਾ ਹੈ, ਜਿਹਦੇ ਕਰਕੇ ਪੈਂਦਾ ਉਹਦਾ ਕਲੇਸ਼ ਤੁਹਾਨੂੰ ਦੀਂਦਾ ਨਹੀਂ ਕੁਛ। ਜਿਹੜੀ ਆਉਂਦੀ ਆ, ਆ ਕੇ ਸਾਡੇ 'ਚ ਕਲੇਸ਼ ਪਵਾ ਦਿੰਦੀ ਆ, ਉਹਨੂੰ ਮਾੜੀ ਮੋਟੀ ਸ਼ਰਮ ਹੀ ਨਹੀਂ ਆਉਂਦੀ ਹੈਗੀ।
ਚੱਲ ਬੱਸ ਕਰਿਆ ਕਰ ਤੂੰ, ਐਵੇਂ ਕਾਹਨੂੰ ਕਰਦੀ ਹੁੰਦੀ ਆ? ਕੋਈ ਗੱਲ ਆ ਇਹ?
ਗੱਲ ਹੀ ਆ, ਤਾਈਓ ਕਰਦੀ ਆ ਤੁਹਾਨੂੰ ਮੈਂ।
ਉਹ 2 ਦਿਨ ਆਈ ਆ, ਤੂੰ 2 ਦਿਨ ਚ ਆਹ ਕੁਛ ਕਰਕੇ, ਮੈਂ ਤੈਨੂੰ ਦੋ ਦੋ ਦਿਨ ਹੋ ਗਏ ਮੈਂ ਤੈਨੂੰ ਦੇਖੀ ਜਾਂਦਾ ਗਾ।
ਮੈਨੂੰ ਹੀ ਦੇਖਦੇ ਹੋ, ਉਹ ਨਹੀਂ ਤੁਹਾਨੂੰ ਦੀਦੀ।
ਚੱਲ ਵਗ ਜੂ ਯਾਰ, ਇੱਥੇ ਕਿਹੜਾ ਉਹਨੇ ਇੱਥੇ ਹੀ ਰਹਿਣਾ ਗਾ।
ਦੇਖਦੇ ਆ ਨਾਲੇ ਨਾ ਦੇਖਦੇ ਆ।
ਹਾਂ, ਲੱਗ ਜਾਂਦੇ ਆ ਰੋਜ਼ ਹੀ।
ਮੈਂ ਹੀ ਬੁਰੀ ਲੱਗਦੀ ਆ ਤੁਹਾਨੂੰ ਹੁਣ, ਜਦੋਂ ਦੀ ਤੁਹਾਡੀ ਭੈਣ ਆਈ ਆ। ਸਾਰਾ ਦਿਨ ਆਹੀ ਕੁਛ ਕਰਦੇ ਹੋ, ਕਦੇ ਮੇਰੇ ਮੰਗਰ ਪੈ ਜਾਂਦੇ ਹੋ, ਕਦੇ ਜਵਾਕ ਮੰਗਰ ਪੈ ਜਾਂਦੇ ਹੋ।
ਚੱਲ ਛੱਡ ਯਾਰ, ਕਾਹਨੂੰ, ਤੂੰ ਨਾ ਹਟੀ।
ਤੂੰ ਨਾ ਹਟੀ ਨਾਲੇ ਨਾ ਨਾ ਹਟੀ, ਤੁਸੀਂ ਵੀ ਨਾ ਹਟਿਓ ਵਹਿਬਤਾਂ ਕਰਨੋਂ। ਸਾਰਾ ਦਿਨ 24 ਘੰਟੇ ਭੈਣ ਨੂੰ ਹੀ ਸਿਰ ਤੇ ਚੱਕੀ ਤੁਰੇ ਫਿਰਦੇ ਨੇ, ਪਤਾ ਹੀ ਨਹੀਂ ਲੱਗਦਾ ਹੈਗਾ ਵੀ ਕੋਈ ਹੋਰ ਹੈਗਾ ਕਿ ਨਹੀਂ ਹੈਗਾ ਘਰ 'ਚ। ਹੈਂ, ਜਿਹਦੇ ਕਰਕੇ ਪੈਂਦਾ ਉਹਦਾ ਕਲੇਸ਼ ਤੁਹਾਨੂੰ ਦੀਂਦਾ ਨਹੀਂ ਕੁਛ, ਜਿਹੜੀ ਆਉਂਦੀ ਆ, ਆ ਕੇ ਸਾਡੇ 'ਚ ਕਲੇਸ਼।
ਜੇ ਅੱਜ ਮੇਰੇ ਮਾਂ-ਬਾਪ ਹੁੰਦੇ ਤਾਂ ਮੈਨੂੰ ਆਹ ਦਿਨ ਨਾ ਦੇਖਣੇ ਪੈਂਦੇ। ਚੰਗਾ ਹੁੰਦਾ ਜੇ ਮੈਂ ਆਉਂਦੀ ਹੋ ਨਾ ਉਰੇ, ਮੇਰੇ ਕਰਕੇ ਨਾਲੇ ਇਹਨਾਂ 'ਚ ਕਲੇਸ਼ ਪੈ ਰਿਹਾ।
ਕੀ ਹੋ ਗਿਆ ਭੈਣੇ, ਤੂੰ ਰੋਈ ਕਾਹਤੋਂ ਜਾਂਦੀ ਆ?
ਕੁਛ ਨਹੀਂ ਵੀਰੇ।
ਤੂੰ ਦੱਸ ਤਾਂ ਤੂੰ ਕਿਉਂ ਰੋਈ ਜਾਂਦੀ ਆ? ਤੂੰ ਤਾਂ ਮੂੰਹ ਖਰਾਬ ਕਰ ਰੱਖਿਆ ਉਹਦਾ ਰੋ ਰੋ ਕੇ।
ਵੀਰੇ, ਜੇ ਮੈਨੂੰ ਪਤਾ ਹੁੰਦਾ ਨਾ ਵੀ ਮੇਰੇ ਆਣ ਕਰਕੇ ਤੁਹਾਡੇ 'ਚ ਇੰਨਾ ਕਲੇਸ਼ ਹੋਣਾ, ਸੱਚੀ ਮੈਂ ਜਮੀ ਨਾ ਆਉਂਦੀ।
ਉਹ ਐ ਨਹੀਂ ਹੁੰਦਾ, ਤੈਨੂੰ ਉਹਦਾ ਪਤਾ ਤਾਂ ਹੈਗਾ, ਉਹ ਤਾਂ ਸ਼ੁਰੂ ਤੋਂ ਹੀ ਕਲੇਸ਼ਣ, ਨਿੱਤ ਦਾ ਉਹਦਾ ਕਲੇਸ਼ ਹੁੰਦਾ ਗਾ। ਹੁਣ ਆ ਤੇਰੇ ਆਉਣ ਨਾਲ ਤਾਂ ਉਹਨੇ ਵੱਧ ਉੱਤਾ ਚੱਕਿਆ ਵੀ ਮੇਰੀ ਗੱਲ ਨਹੀਂ ਸੁਣਦਾ, ਐ ਨਹੀਂ ਕਰਦਾ, ਉਹ ਨਹੀਂ ਕਰਦਾ।
ਵੀਰੇ, ਜੇ ਬੇਬੇ ਬਾਪੂ ਹੁੰਦੇ, ਉਹ ਵੀ ਮੇਰੇ ਨਾਲ ਐ ਕਰਦੇ?
ਬੇਬੇ ਬਾਪੂ ਕੋਈ ਨਾ, ਤੂੰ ਇੰਨਾ ਟੈਨਸ਼ਨ ਨਾ ਲੈ, ਮੈਂ ਵੀ ਤਾਂ ਤੇਰੇ ਬਾਪ ਵਰਗਾ ਹੀ ਆ, ਫਿਰ ਦੱਸ ਕੀ ਹੋ ਗਿਆ, ਉਹ ਵੀ ਰੋਈ ਜਾਂਦੀ ਆ, ਰੋਇਆ ਨਾ ਕਰ, ਕੁਛ ਨਹੀਂ ਹੁੰਦਾ।
ਮੈਨੂੰ ਤਾਂ ਐ ਲੱਗਦਾ ਮੈਨੇ ਨਾ ਆ ਕੇ ਗਲਤੀ ਕਰ ਲਈ, ਮੈਨੂੰ ਤਾਂ ਡਰ ਲੱਗਦਾ ਕਿਤੇ ਤੁਹਾਡੇ 'ਚ ਫਰਕ ਨਾ ਪੈ ਜੇ। ਤੂੰ ਮੇਰੀ ਗੱਲ ਸੁਣ ਵੀਰੇ, ਤੂੰ ਨਾ ਮੈਨੂੰ ਛੱਡਿਆ, ਤੂੰ ਮੈਨੂੰ ਅੱਜ ਹੀ ਛੱਡਿਆ।
ਹੁਣ ਤੂੰ ਰਹਿੰਦੀ ਨਹੀਂ?
ਨਾ ਵੀਰੇ।
ਕੋਈ ਨਾ, ਤੂੰ ਐ ਨਾ ਕਰ, ਉਹਦਾ ਤੈਨੂੰ ਪਤਾ ਤਾਂ ਹੈਗਾ, ਉਹਦਾ ਕਲੇਸ਼ ਨਾ, ਉਹਦਾ ਨਿੱਤ ਦਾ ਕਲੇਸ਼ ਆ, ਹੁਣ ਮੈਂ ਕੀ ਕਰਾਂ ਉਹਨੂੰ? ਮੈਨੂੰ ਤਾਂ ਉਹਦੇ ਨਾਲ ਹੀ ਰਹਿਣਾ ਪੈਣਾ ਹੁਣ, ਤੈਨੂੰ ਪਤਾ ਤਾਂ ਹੈਗਾ।
ਹਾਂ ਵੀਰੇ, ਇਹ ਤਾਂ ਮੈਂ ਵੀ ਨਹੀਂ ਚਾਹੁੰਦੀ ਹਨਾ। ਮੈਂ ਵੀ ਇਹ ਚਾਹੁੰਦੀ ਹਾਂ ਵੀ ਨਾ ਮੇਰੇ ਵੀਰ ਦਾ ਘਰ ਨਾ ਹਮੇਸ਼ਾ ਹੱਸਦਾ ਵਸਦਾ ਰਹੇ। ਮੈਂ ਆਪਦੇ ਕਰਕੇ ਨਾ ਤੁਹਾਡੇ ਘਰ 'ਚ ਕਲੇਸ਼ ਨਹੀਂ ਪਵਾਉਣਾ, ਮੈਂ ਇੱਥੋਂ ਵਗ ਜੂੰਗੀ।
ਨਾ ਕੀ ਗੱਲ, 3 ਘੰਟੇ ਹੋ ਗਏ ਤੈਨੂੰ ਇੱਥੇ ਖੜੀ ਨੂੰ, ਕੱਪੜੇ ਧੋਤੇ ਤੇ?
ਹਾਂ ਭਾਬੀ, ਕੱਪੜੇ ਤਾਂ ਮੈਂ ਸਾਰੇ ਧੋਤੇ, ਮੈਂ ਕਿਹਾ ਚੱਲ ਆ ਵੀ ਸਾਫ਼ ਕਰਦਾ।
ਇਹ ਤਾਂ ਸਾਫ਼ ਕਰਤਾ, ਤੂੰ ਜਾਣ ਜੂਣ ਦਾ ਨਾਂ ਲੈ ਲਾ। 3 ਦਿਨ ਹੋ ਗਏ ਅੱਜ ਤੈਨੂੰ ਆਈ ਨੂੰ, ਨਾਲੇ ਵਾਧੂ ਦਾ ਸਾਡੇ ਘਰੇ ਕਲੇਸ਼ ਪਾ ਰੱਖਿਆ ਤੈਨੇ।
ਨਾ ਭਾਬੀ, ਮੈਂ ਨਾ ਪਹਿਲੇ ਹੀ ਸੋਚ ਲਿਆ ਸੀਗਾ ਜਾਣ ਦਾ, ਤਾਂ ਨਾ ਮੈਂ ਸ਼ਾਮ ਤੱਕ ਵਗ ਜੂੰਗੀ ਅੱਜ।
ਜੇ ਇੰਨਾ ਹੀ ਸੋਚਿਆ ਸੀ ਤਾਂ ਫਿਰ ਰੋਜ਼ ਸਾਡਾ ਕਲੇਸ਼ ਕਾਹਤੋਂ ਪਵਾਉਂਦੀ ਸੀ ਤੂੰ? ਆਪ ਹੀ ਸ਼ਰਮ ਮੰਨ ਲੈ ਮਾੜੀ ਮੋਟੀ। ਕਦੇ ਤੂੰ ਲੱਗ ਜੰਨੀ ਆ, ਕਦੇ ਉਹ ਤੇਰੀ ਛੋਕਰੀ ਜੀ ਲੱਗ ਜਾਂਦੀ ਆ। ਮੇਰੇ ਭੋਰਾ ਜਵਾਕ ਨੂੰ ਚੀਜ਼ ਨਹੀਂ ਖਾਣ ਦਿੰਦੀ ਹੈਗੀ।
ਭਾਬੀ, ਉਹਨੇ ਤਾਂ ਕੁਝ ਵੀ ਨਹੀਂ ਕਿਹਾ ਹਨਾ।
ਲੈ ਕਿਹਾ ਨਹੀਂ, ਜਿੰਨੀਆਂ ਤੁਸੀਂ ਮਾਵਾਂ ਧੀਆਂ ਦੋਨੇ ਨਾ ਲੜਾਈ ਤੇ ਸਾਡੇ ਘਰੇ ਜਾੜੋਂਗੀ, ਕੋਈ ਹੈ ਨਹੀਂ ਗੀ।
ਅਸੀਂ ਤਾਂ ਸਾਲ ਬਾਅਦ ਆਏ ਆ ਹਨਾ, ਉਹ ਵੀ ਨਾ ਲਵੀ ਨਹੀਂ ਹਟੀ ਵੀ ਮੰਮੀ ਜੂਨ ਦੀਆਂ ਛੁੱਟੀਆਂ ਨੇ, ਵੀ ਸਾਰੇ ਨਾਨਕੇ ਜਾਂਦੇ ਨੇ, ਮੈਂ ਨਾਨਕੇ ਜਾਣਾ।
ਪਰ ਤੂੰ ਕੀ ਕਰਨ ਆਈ ਸੀ? ਜੇ ਜ਼ਿਆਦਾ ਸ਼ੌਂਕ ਸੀ ਉਹਨੂੰ, ਉਹਨੂੰ ਕੱਲੀ ਨੂੰ ਭੇਜ ਦਿੰਦੀ।
ਭਾਬੀ, ਬੇਬੇ ਬਾਪੂ ਤੋਂ ਬਾਅਦ ਤੁਹਾਨੂੰ ਵੀ ਪਤਾ ਮੈਂ ਆਈ ਨਹੀਂ ਹਨਾ, ਤਾਂ ਕਰਕੇ ਮੈਂ ਆ ਗਈ। ਮੇਰਾ ਵੀ ਜੀ ਕਰਦਾ ਸੀਗਾ ਆਪਦਾ ਘਰ ਦੇਖਣ ਨੂੰ, ਤੁਹਾਨੂੰ ਮਿਲਣ ਨੂੰ।
ਘਰ ਦੇਖਣ ਨੂੰ ਜੀ ਕਾਹਨੂੰ ਕਰਦਾ ਸੀ ਤੇਰਾ? ਸਾਡੇ 'ਚ ਕਲੇਸ਼ ਪਵਾਉਣ ਨੂੰ ਜੀ ਕਰਦਾ ਸੀ ਤੇਰਾ, ਵੀ ਹੁਣ ਉਹਨਾਂ ਦਾ ਕਲੇਸ਼ ਪਵੇ, ਵੀ ਕਿਉਂ ਚੰਗੀ ਰੋਟੀ ਖਾ ਰਹੇ ਨੇ ਉਹ।
ਨਾ ਭਾਬੀ, ਐਵੇਂ ਦੀਆਂ ਗੱਲਾਂ ਨਾ ਕਰ। ਕਿਹੜੀ ਭੈਣ ਚਾਹੁੰਦੀ ਆ ਵੀ ਉਹਦੇ ਭਾਈ ਦੇ ਘਰ 'ਚ ਕਲੇਸ਼ ਪਵੇ? ਮੈਂ ਤਾਂ ਇਹ ਚਾਹੁੰਦੀ ਆ ਵੀ ਮੇਰਾ ਵੀਰਾ ਤੇ ਭਾਬੀ ਨਾ ਤੇ ਇਹ ਘਰ ਹੱਸਦਾ ਵਸਦਾ ਰਹੇ ਹਮੇਸ਼ਾ, ਇਸ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗੇ। ਬਾਕੀ ਜੇ ਤੁਹਾਨੂੰ ਮੇਰੇ ਤੋਂ ਹੀ ਕੋਈ ਦਿੱਕਤ ਆ ਨਾ, ਮੈਂ ਇਸ ਵਾਰ ਆ ਗਈ, ਮੈਂ ਅੱਗੇ ਤੋਂ ਕਦੇ ਇੱਥੇ ਨਹੀਂ ਆਉਂਦੀ।
ਨਾ ਆਈ, ਮੈਂ ਤਾਂ ਤੇਰੇ ਮੂਹਰੇ ਹੱਥ ਬੰਨੇ, ਜਿਹੜਾ ਸਾਡੇ ਘਰ 'ਚ ਕਲੇਸ਼ ਪਵਾਉਣੀ ਆ ਤੂੰ। ਲੋਕਾਂ ਦੀਆਂ ਕੁੜੀਆਂ ਆਉਂਦੀਆਂ ਨੇ, ਕਲੇਸ਼ ਨਹੀਂ ਪਵਾਉਂਦੀਆਂ, ਜਿਹੜਾ ਤੇਰੇ ਆਈ ਤੋਂ ਸਾਡੇ ਘਰ 'ਚ ਕਲੇਸ਼ ਪੈਂਦਾਗਾ। ਹੁਣ ਡੁਸੂ ਡੁਸੂ ਜੇ ਕੀ ਕਰਦੀ ਆ? ਜਾ ਕੇ ਕੋਈ ਕੰਮ ਕਰ ਲੈ, ਕਿ ਹਲੇ ਬਾਕੀ ਰਹਿੰਦੀ ਆ ਕੋਈ ਕਲੇਸ਼ ਨਾਲੇ ਗੱਲ ਸੁਣ ਲੈ ਮੇਰੀ, ਜਾ ਕੇ ਡੰਗਰਾਂ ਨੂੰ ਪੱਠੇ ਪਾ ਦੇ, ਮੈਂ ਲੰਗਰ ਫੂਕਦੀ ਆ ਜਿਹੜੀਆਂ 15 15 ਪਾੜਦੀਆਂ ਆ। ਮੂੰਹ ਤੇ ਤੇਰੇ ਬੰਨੇ ਹੱਥ।
ਕੀ ਗੱਲ ਗਗਨ, ਰੋਣ ਲੱਗੀ ਆ?
ਤੁਸੀਂ?
ਹਾਂ।
ਤੁਸੀਂ ਕਦੋਂ ਆਏ ਹੋ?
ਮੈਂ ਸਾਰਾ ਕੁਝ ਸੁਣ ਲਿਆ, ਚਲ ਆ ਜੱਸ ਨਾਲ ਮੈਂ ਗੱਲ ਕਰੂੰ।
ਸੁਣ ਲਿਆ?
ਹਾਂ, ਆ ਜਾ।
ਮੇਰੀ ਗੱਲ ਤਾਂ ਸੁਣ ਲਓ, ਮੈਂ ਤੁਹਾਨੂੰ ਐ ਕਹਿਨੀ ਆ, ਤੁਸੀਂ ਨਾ ਵੀਰੇ ਸਾਹਮਣੇ ਕੁਛ ਨਾ ਬੋਲਿਓ।
ਗਗਨ, ਮੈਂ ਸਾਰਾ ਕੁਝ ਦੇਖ ਲਿਆ, ਠੀਕ ਹੈ ਨਾ? ਮੈਂ ਤੇਰੇ ਬਾਰੇ ਚੰਗੀ ਤਰ੍ਹਾਂ ਜਾਣਦਾ। ਚਲਾ।
ਪੁੱਤ, ਕੰਮ ਕਰ ਲਿਆ ਸਕੂਲ ਦਾ?
ਹਾਂਜੀ ਮਾਮੂ।
ਸਾਰਾ ਕਰ ਲਿਆ?
ਹਾਂਜੀ।
ਚੱਲ ਵਧੀਆ। ਉਹ ਪੁੱਤ, ਤੇਰਾ ਡੈਡੀ ਵੀ ਆ ਗਿਆ, ਲੈ ਉੱਠ।
ਹੋਰ ਮੈਨੂੰ ਕਿਵੇਂ ਪੁੱਤ?
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ, ਠੀਕ ਹੈ? ਆ ਜਾ ਬਾਈ।
ਹੋਰ ਪ੍ਰਾਹੁਣਾ ਆ ਗਿਆ ਤੂੰ?
ਠੀਕ ਠਾਕ।
ਹਾਂ, ਬਹਿ ਜਾ ਬਹਿ ਜਾ, ਠੀਕ ਆ, ਵਧੀਆ।
ਉਧਰ ਬੈਠ ਜਾ ਪੁੱਤ।
ਬਹਿ ਲੈ ਵੀ ਪੁੱਤ, ਬਹਿ ਜਾ ਬਹਿ ਜਾ।
ਹੋਰ ਦੱਸ ਮੈਨੂੰ ਵੀ, ਠੀਕ ਠਾਕ? ਕੀ ਗੱਲ ਗਗਨ, ਰੋਈ ਜਾਂਦੀ ਸੀ ਤੂੰ?
ਤੂੰ ਕਾਹਤੋਂ ਰੋਂਦੀ ਸੀ ਇਹ? ਕਿਉਂ ਰੋਂਦੀ ਸੀ ਤੂੰ?
ਮੈਂ ਦੇਖ ਲਿਆ।
ਕੀ ਹੋ ਗਿਆ?
ਕੁਛ ਨਹੀਂ ਵੀਰੇ, ਇਹਨਾਂ ਨੂੰ ਨਾ ਭੁਲੇਖਾ ਲੱਗ ਗਿਆ, ਰੋਂਦੀ ਨਹੀਂ ਸੀ ਮੈਂ।
ਮੈਂ ਸਭ ਕੁਝ ਦੇਖ ਲਿਆ ਗਗਨ, ਮੈਂ ਤੇਰੇ ਬਾਰੇ ਚੰਗੀ ਤਰ੍ਹਾਂ ਜਾਣਦਾ, ਠੀਕ ਹੈ ਨਾ? ਸਭ ਕੁਝ ਸੁਣ ਲਿਆ ਮੈਂ।
ਸੁਣ ਲਿਆ? ਉਹ ਤਾਂ ਨਾ ਤੁਹਾਨੂੰ ਪਤਾ ਆ ਨਾ ਭਾਬੀ ਦੀ ਵੀਰੇ ਜਿਵੇਂ ਆਦਤ ਆ ਬਸ ਬੋਲਣ ਦੀ, ਉਹ ਭਾਬੀ ਮੈਨੂੰ ਉੱਚੀ ਉੱਚੀ ਬੋਲੀ ਜਾਂਦੀ ਸੀਗੀ, ਉਧਰੋਂ ਇਹ ਆ ਗਏ, ਇਹਨਾਂ ਨੇ ਗੱਲਾਂ ਸੁਣ ਲਈਆਂ।
ਹੋਇਆ ਕੀ ਆ?
ਓਹੋ, ਉਹ ਤੁਹਾਨੂੰ ਪਤਾ ਤਾਂ ਹੈਗਾ ਹੁਣ ਭਾਬੀ ਦੇ ਸੁਭਾਅ ਦਾ ਵੀ ਉਹ ਥੋੜੀ ਜਿਹੀ ਉੱਚੀ ਬੋਲਣ ਦੀ ਆਦਤ ਹੈ ਉਹਨੂੰ ਹਨਾ, ਇਹਨਾਂ ਨੂੰ ਲੱਗਿਆ ਵੀ ਉਹ ਲੜਦੀ ਆ।
ਬਸ ਗਗਨ, ਮੈਂ ਸਾਰਾ ਕੁਝ ਦੇਖ ਲਿਆ ਤੇ ਕੱਪੜੇ ਪਾ ਤੇ ਚੱਲ ਚੱਲ।
ਕੀ ਗੱਲ ਹੋ ਗਈ ਪ੍ਰਾਹੁਣਿਆ? ਕੀ ਜਾਣ ਦੀ ਕਾਹਲੀ ਚ ਰਹਿਣਾ ਤੂੰ? ਮੈਨੂੰ ਗੱਲ ਦੱਸ ਕੀ ਹੋਈ ਆ? ਉਦਣ ਵੀ ਆਇਆ ਤੂੰ।
ਯਾਰ ਮੈਂ ਸਾਰਾ ਕੁਝ ਦੇਖ ਲਿਆ ਉੱਥੇ, ਠੀਕ ਹੈ ਨਾ? ਰਾਜ ਭੈਣ ਕਿਵੇਂ ਕਿਵੇਂ ਬੋਲ ਰਹੀ ਸੀ ਇਹਨੂੰ।
ਚੱਲ ਯਾਰ, ਤੂੰ ਉਦਣ ਵੀ ਕਾਹਲੀ ਚ ਕਹਿੰਦਾ ਸੀ ਮੈਂ ਜਾਣਾ, ਅੱਜ ਮੈਂ ਤੈਨੂੰ ਜਾਣ ਨਹੀਂ ਦਿੰਦਾ, ਅੱਜ ਇੱਥੇ ਹੀ ਰਹਿ ਤੂੰ।
ਕੀ ਹੋਇਆ ਯਾਰ ਜੇ 2 ਦਿਨ ਇਹ ਰਹਿਣ ਆ ਗਈ, ਠੀਕ ਹੈ ਨਾ? ਤੁਸੀਂ ਤਾਂ ਇਹਦਾ ਜਲੂਸ ਕੱਢ ਛੱਡਿਆ।
ਉਹ ਯਾਰ, ਉਹਦਾ ਮੈਂ ਕੀ ਕਰਾਂ?
ਮੈਂ ਸਾਰਾ ਕੁਝ ਸੁਣ ਲਿਆ ਵੀ ਰਾਜ ਭੈਣ ਕੀ ਕਹਿ ਰਹੀ ਸੀ, ਠੀਕ ਹੈ ਨਾ? ਚੱਲ ਗਗਨ, ਖੜੀ ਹੋ, ਚੱਲ।
ਖੜ ਜਾ ਪ੍ਰਾਹੁਣਾ ਇੱਕ ਮਿੰਟ, ਕੀ ਗੱਲ ਹੋ ਗਈ ਯਾਰ? ਮੈਂ ਬਾਤ ਮਾਰਦਾ। ਰਾਜ!
ਨਾ ਵੀਰੇ, ਭਾਬੀ ਨੂੰ ਨਾ ਕੁਝ ਵੀ ਕਹੀਂ।
ਉਰੇ ਆ ਤੂੰ, ਉਰੇ ਆ, ਗੱਲ ਸੁਣ ਮੇਰੀ। ਉਰੇ ਬੈਠ।
ਭਾਬੀ, ਇੱਧਰ ਬੈਠ ਜਾਓ।
ਕੀ ਚੱਲਦਾ ਉਰੇ 2 ਦਿਨ ਦਾ? ਤੂੰ ਇਹਦੇ ਮਗਰ ਪਈ ਪਈ ਆ, 2 ਦਿਨ ਦੇ 2 ਦਿਨ ਵਾਸਤੇ ਆਈ ਆ, ਤੂੰ ਇਹਨੂੰ ਟਿਕਣ ਹੀ ਨਹੀਂ ਦਿੰਦੀ ਹੈਗੀ ਜਮੀ। ਇੱਕ ਮਿੰਟ ਵੀ ਤਾਂ ਟਿਕਣ ਦਿੱਤਾ ਇਹਨੂੰ? ਦੱਸੀ ਮੈਨੂੰ, ਕੰਮ ਉਹਨੂੰ ਲਾ ਰੱਖਿਆ ਤੂੰ। ਜੇ 2 ਦਿਨ ਆ ਗਏ ਫਿਰ ਦੱਸ ਕੀ ਹੋ ਗਿਆ?
ਕੋਈ ਨਾ ਵੀਰੇ, ਫਿਰ ਕੀ ਹੋ ਗਿਆ? ਇਹ ਵੀ ਤਾਂ ਮੇਰਾ ਹੀ।
ਨਹੀਂ, ਤੂੰ ਖੜ ਜਾ, ਤੂੰ ਖੜ ਜਾ, ਮੈਨੂੰ ਕਰਨ ਦੇ ਗੱਲ। ਤੂੰ ਦੱਸ ਮੈਨੂੰ ਕੀ ਗੱਲ ਆ ਇਹ? ਜੇ ਤੇਰੇ ਨਾਲ ਉੱਥੇ ਤੇਰੇ ਪੇਕੇ ਜਾਵੇ, ਜਾ ਕੇ ਆਹ ਕੁਛ ਹੋਵੇ, ਫਿਰ ਤੈਨੂੰ ਫੇਰ ਪਤਾ ਲੱਗੂਗਾ। ਜਮੀ ਸੁਰਤ ਨਹੀਂ ਆਈ ਤੈਨੂੰ? ਇਹ ਕੁੜੀ 2 ਦਿਨ ਰਹਿਣ ਆਈ ਆ ਉਰੇ, ਉਹਦਾ 2 ਦਿਨ ਤੇ ਜਲੂਸ ਕੱਢਿਆ ਪਿਆ ਗਾ। ਦੱਸ ਮੈਨੂੰ।
ਨਾ ਵੀਰੇ, ਭਾਬੀ ਨੂੰ ਕਿਉਂ ਬੋਲੀ ਜਾਂਦੇ ਹੋ? ਗਲਤੀ ਤਾਂ ਮੇਰੀ ਵੀ ਆ ਨਾ, ਮੈਂ ਤੁਹਾਨੂੰ ਪੁੱਛ ਕੇ ਆਉਣਾ ਸੀਗਾ, ਮੈਂ ਬਿਨਾਂ ਪੁੱਛੇ ਐਵੇਂ ਹੀ ਆ ਗਈ।
ਉਹ ਨਹੀਂ, ਇਹਦਾ ਕੰਮ ਹੀ ਇਹੀ ਆ। ਮੈਂ 2 ਦਿਨ ਹੋ ਗਏ ਮੈਨੂੰ ਇਹੀ ਚੀਜ਼ ਮੈਂ ਚੁੱਪ ਕਰਕੇ ਸੁਣੀ ਜਾਂਦਾ ਵੀ ਗੱਲ ਹੋਈ ਕੀ ਆ ਇਹ। ਤੂੰ ਦੱਸ, ਜੇ 2 ਦਿਨ ਇੱਥੇ ਰਹਿਣ ਆ ਗਈ, ਤੂੰ ਇਹਦਾ ਜਲੂਸ ਕੱਢਿਆ ਪਿਆ। ਆਪਣੇ ਜਵਾਕਾਂ ਮਰ ਗਿਆ, ਇਹ ਤੋਂ ਦੱਸ ਕੀ ਕਸੂਰ ਹੋ ਗਿਆ? ਉਦੋਂ ਤੂੰ ਦੋਨਾਂ 'ਚ ਇੰਨਾ ਫਰਕ ਕਰਦੀ ਸੀ ਇੱਕ 10 ਰੁਪਏ ਦੀ ਚੀਜ਼ ਪਿੱਛੇ, ਦੱਸ ਕੀ ਗੱਲ ਆ ਇਹ? ਗੱਲਾਂ ਤੋਂ ਗੱਲ ਆ ਕੋਈ?
ਮੈਂ ਇਹੋ ਜਿਹਾ ਕੀ ਕਹਿਤਾ?
ਕਹਿਣ ਨੂੰ ਰਹਿ ਕੀ ਗਿਆ ਹੁਣ? ਤੂੰ 2 ਦਿਨ ਹੋ ਗਏ, ਜਮਾ ਜਲੂਸ ਕੱਢਿਆ ਪਿਆ ਤੈਂ। ਨਾ ਮੇਰਾ ਉੱਥੇ ਬੈਠਣ ਨੂੰ ਜੀ ਕਰਦਾ, ਨਾ ਉੱਥੇ ਬੈਠਣ ਨੂੰ ਜੀ ਕਰਦਾ। ਕੁੜੀ ਕੋਲੇ ਬੈਠਾਂ ਕਿ ਤੇਰੇ ਕੋਲ ਬੈਠਾਂ, ਦੱਸ ਮੈਨੂੰ।
ਕੋਈ ਨਾ ਵੀਰੇ।
ਚੱਲ ਸਾਡੇ ਕਰਕੇ ਲੜਾਈ ਕਰਨ ਦੀ ਕੋਈ ਲੋੜ ਨਹੀਂ, ਅਸੀਂ ਜਾਂਦੇ ਆ। ਨਾਲੇ ਇੱਕ ਗੱਲ ਹੋਰ, ਪੇਕੇ ਇਕੱਲੇ ਮਾਮਾ ਨਾਲ ਨਹੀਂ ਹੁੰਦੇ, ਭਾਈਆਂ ਭਰਜਾਈਆਂ ਨਾਲ ਵੀ ਹੁੰਦੇ ਆ।
ਹਾਂ ਵੀਰੇ, ਇਹਨਾਂ ਨੇ ਬਿਲਕੁਲ ਸਹੀ ਕਿਹਾ ਨਾ, ਪੇਕੇ ਇਕੱਲੇ ਮਾਵਾਂ ਨਾਲ ਹੀ ਨਹੀਂ ਹੁੰਦੇ। ਮਾਂ-ਬਾਪ ਕਿਹੜਾ ਸਾਰੀ ਜ਼ਿੰਦਗੀ ਬੈਠੇ ਰਹਿੰਦੇ ਨੇ? ਮਾਂ-ਬਾਪ ਤੋਂ ਬਾਅਦ ਤਾਂ ਭਾਈ ਭਰਜਾਈ ਉਹ ਹੁੰਦੇ ਨੇ ਜਿਹੜੇ ਉਹਨਾਂ ਦੇ ਦਰਜੇ ਤੇ ਆਉਂਦੇ ਨੇ ਨਾ। ਮੈਂ ਤਾਂ ਤੁਹਾਡੇ ਅੱਗੇ ਹੱਥ ਜੋੜ ਕੇ ਇਹੀ ਗੱਲ ਕਹਿਣੀ ਆ ਵੀ ਕੁੜੀਆਂ ਦੇ ਪੇਕੇ ਖਤਮ ਨਾ ਕਰੋ ਹਨਾ।
ਚੱਲ ਤੂੰ
ਭਾਈਆਂ ਭਰਜਾਈਆਂ ਨੂੰ ਨਾ ਥੋੜਾ ਜਿਹਾ ਕੁੜੀਆਂ ਬਾਰੇ ਵੀ ਸੋਚਣਾ ਚਾਹੀਦਾ। ਉਹ ਹੋਰ ਜਾਣਗੀਆਂ ਕਿੱਥੇ ਜੇ ਆਪਦੇ ਵੀਰੇ ਦੇ ਘਰੇ ਨਹੀਂ ਆਉਣਗੀਆਂ? ਹੁਣ ਜੂਨ ਦੀਆਂ ਛੁੱਟੀਆਂ 'ਚ ਸਾਰੀਆਂ ਕੁੜੀਆਂ ਜਾਂਦੀਆਂ ਨੇ, ਪਰ ਜਿਨ੍ਹਾਂ ਦੇ ਮਾਂ-ਬਾਪ ਨੇ ਨਾ ਉਹੀ ਜਾਂਦੀਆਂ ਨੇ। ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੁੰਦੇ, ਉਹ ਕੁੜੀਆਂ ਮੇਰੇ ਵਾਂਗੂ ਨਾ ਅੰਦਰੋਂ ਹੀ ਘੁੱਟ ਕੇ ਬੈਠ ਜਾਂਦੀਆਂ ਨੇ ਵੀ ਨਾ ਮੇਰੇ ਵੀਰੇ ਦੇ ਘਰੇ ਫਰਕ ਨਾ ਪਵੇ। ਨਾਲੇ ਭਾਬੀ, ਜੇ ਮੇਰੇ ਕਰਕੇ ਫੇਰ ਵੀ ਹਨਾ ਤੁਹਾਡੇ 'ਚ ਕੋਈ ਫਰਕ ਪਿਆ ਹੋਵੇ, ਮੈਂ ਤੁਹਾਡੇ ਤੋਂ ਮਾਫੀ ਮੰਗਦੀ ਆ ਹਨਾ, ਮੈਨੂੰ ਮਾਫ ਕਰ ਦੇ ਵੀਰੇ।
ਤੇਰੀ ਗਲਤੀ ਇੱਥੇ ਕੋਈ ਨਹੀਂ, ਤੂੰ ਹੱਥ ਥੱਲੇ ਕਰ। ਗਲਤੀ ਤੇਰੀ ਨਹੀਂ, ਗਲਤੀ ਸਾਰੀ ਇਹਦੀ ਆ। ਇਹੀ ਬੋਲੀ ਜਾਂਦੀ ਆ ਉਦਣ ਦੀ ਜਿੱਦਣ ਦੀ ਤੂੰ ਆਈ ਆ।
ਗਗਨ, ਇਹੋ ਜਿਹਾ ਕੁਛ ਨਹੀਂ, ਮੈਨੂੰ ਮਾਫ ਕਰ ਦੀ। ਅੱਜ ਤੋਂ ਬਾਅਦ ਤੂੰ ਮੇਰੀ ਧੀ ਆ, ਮੇਰੀ ਨਣਦ ਨਹੀਂ ਹੈਗੀ।
ਦੇਖ ਲੈ ਵੀਰੇ, ਭਾਬੀ ਹੈ ਨਾ ਕਿੰਨੀ ਚੰਗੀ ਆ। ਉਹ ਕਹਿੰਦੇ ਨਹੀਂ ਹੁੰਦੇ, ਜੇ ਸਵੇਰ ਦਾ ਭੁੱਲਿਆ ਸ਼ਾਮ ਨੂੰ ਘਰੇ ਵਾਪਸ ਆ ਜੇ ਨਾ, ਉਹਨੂੰ ਭੁੱਲਿਆ ਨਹੀਂ ਕਹਿੰਦੇ। ਭਾਬੀ, ਜੇ ਸਾਰੀਆਂ ਭਾਬੀਆਂ ਨਾ ਤੇਰੇ ਵਾਂਗੂ ਸੋਚਣ ਲੱਗ ਜਾਣ ਨਾ, ਤੇਰੇ ਵਾਂਗੂ ਆ ਨਣਦ ਨੂੰ ਆਪਣੀ ਧੀ ਬਣਾਉਣ, ਤਾਂ ਉਹ ਪੇਕੇ ਸਾਰੀ ਜ਼ਿੰਦਗੀ ਜਿਉਂਦੇ ਰਹਿੰਦੇ ਨੇ। ਨਾਲੇ ਨਾ ਕੁੜੀਆਂ ਵੀ ਫਿਰ ਖੁਸ਼ੀ-ਖੁਸ਼ੀ ਆਪਣੇ ਘਰ ਨੂੰ ਜਾਂਦੀਆਂ ਨੇ।
ਹੂੰ।